ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ ਆਪਣੇ ਪੰਜਾਬ ਦੇ ਐਗਜ਼ਾਮ ਨੂੰ ਟਾਰਗੇਟ ਰੱਖਦੇ ਹੋਏ ਆਪਣਾ ਨਵਾਂ ਜਿਹੜਾ ਸਬਜੈਕਟ ਸਟਾਰਟ ਕਰਨ ਜਾ ਰਹੇ ਹਾਂ, ਉਹ ਹੈਗਾ ਆਪਣਾ Indian polity. ਤੇ ਉਹਦੀ ਅੱਜ ਆਪਣੀ ਕਲਾਸ ਨੰਬਰ ਪਹਿਲੀ ਹੈ, ਜਿਸ 'ਚ ਆਪਾਂ ਪੜ੍ਹਾਂਗੇ ਹਿਸਟੋਰੀਕਲ background ਬਾਰੇ ਕਿ ਸਭ ਤੋਂ ਪਹਿਲਾਂ ਈਸਟ ਇੰਡੀਆ ਕੰਪਨੀ ਸੀ, ਫਿਰ ਬ੍ਰਿਟਿਸ਼ ਰਾਜ ਆਇਆ। ਅੱਜ ਆਪਾਂ ਉਹਨਾਂ ਚੀਜ਼ਾਂ ਬਾਰੇ, ਉਹਨਾਂ 'ਚ ਕਿਹੜੇ ਕਿਹੜੇ ਐਕਟ ਆਏ ਅਤੇ ਉਹਨਾਂ ਦਾ ਇੰਡੀਅਨ ਕਨਸਟੀਟਿਊਸ਼ਨ ਉਹਨਾਂ ਦੇ ਨਾਲ ਨਾਲ ਕਿਵੇਂ ਫਾਰਮਡ ਹੋਇਆ, ਠੀਕ ਆ। ਅੱਜ ਆਪਾਂ ਸਾਰੀਆਂ ਉਹਨਾਂ ਚੀਜ਼ਾਂ ਬਾਰੇ ਕੰਪਲੀਟ ਇਨਫੋਰਮੇਸ਼ਨ ਲੈਣੀ ਹੈ ਇਸ ਕਲਾਸ 'ਚ। ਇਹ ਆਪਣੀ ਪਹਿਲੀ ਕਲਾਸ ਆ। ਇਸ ਤੋਂ ਪਹਿਲਾਂ ਆਪਾਂ ਪੰਜਾਬ ਦਾ ਜਿਹੜਾ ਸਿਲੇਬਸ ਆ ਉਹ ਟੋਟਲੀ ਕੰਪਲੀਟ ਕਰ ਰੱਖਿਆ, ਚੌਂਤੀ ਪੈਂਤੀ ਕਲਾਸਾਂ ਦੇ ਵਿੱਚ ਫੁੱਲ ਇਨ ਡਿਟੇਲ ਕਰਿਆ ਹੋਇਆ, ਠੀਕ ਆ। ਤੁਸੀਂ ਉੱਥੋਂ ਜਾ ਕੇ ਚੈੱਕ ਕਰ ਸਕਦੇ ਹੋ। ਅਤੇ ਬਾਕੀ ਜਿਹੜੇ ਵੀ ਬੱਚੇ ਆਪਣੇ ਚੈਨਲ 'ਤੇ ਨਵੇਂ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਹੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ। ਅਤੇ ਬਾਕੀ ਅਗਰ ਕਿਸੇ ਵੀ ਬੱਚੇ ਨੂੰ ਇਸ ਕਲਾਸ ਦੀ ਪੀਡੀਐਫ ਚਾਹੀਦੀ ਆ ਤਾਂ ਉਹ ਆਪਣੇ ਟੈਲੀਗ੍ਰਾਮ ਚੈਨਲ ਨੂੰ ਜਿਹੜਾ ਜੁਆਇਨ ਕਰ ਸਕਦਾ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂ। ਅਦਰਵਾਈਜ਼ ਤੁਸੀਂ ਸਰਚ ਕਰਿਓ JOB POINT PUNJAB ਅਤੇ ਇਸ ਤਰੀਕੇ ਦਾ ਜਿਹੜਾ ਤੁਹਾਨੂੰ ਆਈਕਨ ਦੇਖਣ ਨੂੰ ਮਿਲ ਜੂਗਾ ਅਤੇ ਉੱਥੋਂ ਤੁਸੀਂ ਜਿਹੜਾ ਹੈ ਪੀਡੀਐਫ ਨੂੰ ਡਾਊਨਲੋਡ ਕਰ ਸਕਦੇ ਹੋ। ਅਤੇ ਬਸ ਜਿਹੜੀ ਕਲਾਸ ਸਟਾਰਟ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਸੈਸ਼ਨ ਨੂੰ ਜਲਦ ਤੋਂ ਜਲਦ ਸ਼ੇਅਰ ਕਰ ਦਿਓ। ਅਤੇ ਹੁਣ ਆਪਾਂ ਜਿਹੜੀ ਆਪਣੀ ਅੱਜ ਦੀ ਕਲਾਸ ਸਟਾਰਟ ਕਰਦੇ ਹਾਂ। ਅੱਜ ਆਪਾਂ ਪੜ੍ਹਨਾ Indian polity ਦਾ ਹਿਸਟੋਰੀਕਲ background, ਕਿੱਥੋਂ Indian polity ਦਾ ਜਿਹੜਾ ਹੈਗਾ ਮਤਲਬ ਕਿ ਸਟਾਰਟ ਹੋਣਾ, ਸਟਾਰਟ ਹੋਊਗੀ Indian polity, ਕਿੱਥੋਂ ਜਿਹੜਾ ਹੈਗਾ ਮਤਲਬ ਕਿ ਏ ਟੂ ਜ਼ੈਡ ਚੀਜ਼ਾਂ ਕਿਵੇਂ ਫਾਰਮਡ ਹੋਣਗੀਆਂ ਅੱਗੇ ਆਪਣੇ ਅੱਗੇ ਆ ਕੇ ਕਿਵੇਂ ਆਪਣਾ ਸੰਵਿਧਾਨ ਬਣੂਗਾ। ਅੱਜ ਆਪਾਂ ਉਹਨਾਂ ਚੀਜ਼ਾਂ ਬਾਰੇ ਜਿਹੜੀ ਹੈਗੀ ਜਾਣਕਾਰੀ ਲੈਣੀ ਆ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਪੜ੍ਹਾਂਗੇ ਕੰਪਨੀ ਰੂਲ ਬਾਰੇ, ਕੰਪਨੀ ਰੂਲ ਤੋਂ ਬਾਅਦ ਆਪਾਂ ਪੜ੍ਹਨਾ ਹੈ ਕਰਾਊਨ ਰੂਲ, ਠੀਕ ਹੈ। ਫਿਰ ਇਹਨਾਂ ਦੇ ਵਿੱਚ ਕਿਹੜੇ ਕਿਹੜੇ ਐਕਟ ਆਏ ਸੀਗੇ ਜਿਨ੍ਹਾਂ ਕਰਕੇ ਭਾਰਤ ਦੇ ਵਿੱਚ ਕੁਛ ਜਿਹੜੀਆਂ ਹੈਗੀਆਂ ਸੁਵਿਧਾਵਾਂ ਹੋਈਆਂ, ਜਿਨ੍ਹਾਂ ਕਰਕੇ ਆਪਾਂ ਨੂੰ ਮਤਲਬ ਕਿ ਆਪਾਂ ਆਪਣੀ ਅਸੈਂਬਲੀ ਬਣਾਉਣ ਦੇ ਵਿੱਚ ਸਫਲ ਰਹੇ, ਠੀਕ ਹੈ, ਜਿਹੜੇ ਆਪਣੇ ਇੰਡੀਅਨ ਕਾਂਗਰਸ ਦੇ ਲੀਡਰਸ਼ਿਪ ਸੀ ਉਸ ਸਮੇਂ ਦੀ, ਠੀਕ ਹੈ। ਅਤੇ ਹੁਣ ਆਪਾਂ ਪੜ੍ਹਦੇ ਹਾਂ ਦੀ ਕੰਪਨੀ ਰੂਲ। ਕੰਪਨੀ ਰੂਲ ਕਿੰਨੇ ਤੋਂ ਕਿੰਨੇ ਤੱਕ ਸੀ? ਇਹ ਜਿਹੜੇ ਹੈਗੇ ਈਅਰਸ ਡਾਇਰੈਕਟ ਪੁੱਛੇ ਜਾਂਦੇ ਹੁੰਦੇ ਨੇ ਕਿ ਕੰਪਨੀ ਰੂਲ ਦਾ ਜਿਹੜਾ ਹੈਗਾ ਟਾਈਮ ਪੀਰੀਅਡ ਕਿੰਨਾ ਸੀ ਆ, ਸਤਾਰਾਂ ਸੌ ਸਤਵੰਜਾ ਤੋਂ ਲੈ ਕੇ ਅਠਾਰਾਂ ਸੌ ਅਠਵੰਜਾ ਤੱਕ, ਠੀਕ ਹੈ। The rule of British East India Company in India from seventeen fifty-seven to eighteen fifty-eight. East India Company made on ਇਕੱਤੀ ਦਸੰਬਰ ਸੋਲਾਂ ਸੌ ਅੱਸੀ, ਠੀਕ ਹੈ। ਜਿਹੜਾ ਹੈਗਾ ਇਹਦਾ rule C East India British East India Company ਦਾ ਕਦੋਂ ਤੋਂ ਲੈ ਕੇ ਕਦੋਂ ਤੱਕ? ਸਤਾਰਾਂ ਸੌ ਸਤਵੰਜਾ ਤੋਂ ਲੈ ਕੇ ਅਠਾਰਾਂ ਸੌ ਅਠਵੰਜਾ ਤੱਕ। ਅਤੇ ਈਸਟ ਇੰਡੀਆ ਕੰਪਨੀ ਬਣੀ ਕਦੋਂ? ਇਕੱਤੀ ਦਸੰਬਰ ਸੋਲਾਂ ਸੌ ਦੇ ਵਿੱਚ। ਹੁਣ ਉੱਥੇ ਸੋਲਾਂ ਸੌ ਅੱਠ ਵੀ ਲਿਖਿਆ ਹੁੰਦਾ, ਸੋਲਾਂ ਸੌ ਅੱਠ ਦੇ ਵਿੱਚ ਇਹ ਇੰਡੀਆ ਦੇ ਵਿੱਚ ਆਈ ਸੀ, ਪਰ ਈਸਟ ਇੰਡੀਆ ਕੰਪਨੀ ਅਗਰ ਪੁੱਛਿਆ ਜਾਵੇ ਕਿ ਈਸਟ ਇੰਡੀਆ ਕੰਪਨੀ ਕਦੋਂ ਬਣੀ, ਇਕੱਤੀ ਦਸੰਬਰ ਸੋਲਾਂ ਸੌ ਦੇ ਵਿੱਚ, ਠੀਕ ਹੈ। Then the British come into the India as a trader of East India Company in sixteen eighty and established its first factory at the Surat, Gujarat, ਠੀਕ ਹੈ। ਫਿਰ ਜਿਹੜੇ ਬ੍ਰਿਟਿਸ਼ ਸੀਗੇ ਉਹ ਇੰਡੀਆ ਦੇ ਵਿੱਚ ਆਏ, ਉਹ ਇੱਕ ਤਰ੍ਹਾਂ ਦੇ ਮਤਲਬ ਕਿ ਉਸ ਸਮੇਂ ਵਪਾਰੀ ਬਣ ਕੇ ਜਿਹੜਾ ਹੈਗਾ ਈਸਟ ਇੰਡੀਆ ਕੰਪਨੀ ਦੇ ਵਪਾਰੀ ਬਣ ਕੇ ਜਿਹੜਾ ਭਾਰਤ ਦੇ ਵਿੱਚ ਆਏ ਸੀ। ਕਦੋਂ? ਸੋਲਾਂ ਸੌ ਅੱਠ ਦੇ ਵਿੱਚ। ਅਤੇ ਸੋਲਾਂ ਸੌ ਅੱਠ ਦੇ ਵਿੱਚ ਉਹਨਾਂ ਨੇ ਆਪਣੀ ਜਿਹੜੀ ਪਹਿਲੀ ਫੈਕਟਰੀ ਹੈ ਇੰਡੀਆ ਦੇ ਵਿੱਚ ਐਸਟੈਬਲਿਸ਼ਡ ਕੀਤੀ। ਕਿਹੜੇ ਕਿੱਥੇ ਕੀਤੀ ਉਹ? ਉਹ ਕਰੀ ਸੂਰਤ ਗੁਜਰਾਤ ਦੇ ਵਿੱਚ। ਇਹ ਕੁਐਸਚਨ ਆਉਂਦਾ ਹੁੰਦਾ ਕਿ ਸਭ ਤੋਂ ਪਹਿਲਾਂ ਈਸਟ ਇੰਡੀਆ ਕੰਪਨੀ ਨੇ ਜਿਹੜੀ ਆਪਦੀ ਫੈਕਟਰੀ ਭਾਰਤ ਦੇ ਵਿੱਚ ਕਿਹੜੀ ਸਟੇਟ ਦੇ ਵਿੱਚ, ਕਿਹੜੀ ਸ਼ਹਿਰ ਦੇ ਵਿੱਚ ਐਸਟੈਬਲਿਸ਼ਡ ਕਰੀ ਸੀ? ਸੂਰਤ ਗੁਜਰਾਤ ਦੇ ਵਿੱਚ, ਠੀਕ ਹੈ।
The company rule ended in eighteen fifty-eight after the Sepoy Mutiny, First War of Independence. ਤੇ ਫਿਰ ਜਿਹੜਾ ਕੰਪਨੀ ਰੂਲ ਸੀਗਾ, ਇਹ ਅਠਾਰਾਂ ਸੌ ਅਠਵੰਜਾ ਦੇ ਵਿੱਚ ਖਤਮ ਹੋ ਗਿਆ ਸੀਗਾ, ਜਦੋਂ ਸਿਪਾਹੀ ਮਿਊਟਨੀ ਜਿਹੜੀ ਹੈਗੀ ਵਿਦਰੋਹ ਸਟਾਰਟ ਹੋਇਆ ਸੀਗਾ, ਠੀਕ ਹੈ। ਤੇ ਇਹਨੂੰ ਜਿਹੜੀ ਸਿਪਾਹੀ ਮਿਊਟਨੀ ਹੈ, ਇਹਨੂੰ ਕੀ ਕਹਿੰਦੇ ਨੇ? ਇਹਨੂੰ ਫਸਟ ਵਾਰ ਆਫ ਇੰਡੀਪੈਂਡੈਂਸ ਵੀ ਜਿਹੜਾ ਹੈਗਾ ਕਿਹਾ ਜਾਂਦਾ, ਠੀਕ ਹੈ। ਹੁਣ ਆਪਾਂ ਪੜ੍ਹਦੇ ਹਾਂ ਕਰਾਊਨ ਰੂਲ ਬਾਰੇ, ਤੇ ਇਹ ਤੋਂ ਬਾਅਦ ਆਪਾਂ ਇਹਨਾਂ ਦੇ ਵਿੱਚ ਜਿਹੜੇ ਐਕਟ ਸੀਗੇ, line by line, step by step ਇਹਨਾਂ ਦੇ ਸਾਰੇ ਐਕਟ ਕਰਾਂਗੇ। ਆਪਾਂ ਇੱਕ ਵਾਰ ਕੰਪਨੀ ਰੂਲ ਤੇ ਕਰਾਊਨ ਰੂਲ ਦਾ ਜਿਹੜਾ ਹੈਗਾ ਮੋਟੀ ਮੋਟੀ ਆਪਾਂ ਮਤਲਬ ਕਿ ਇੰਟਰੋਡਕਸ਼ਨ ਲੈ ਲਈਏ, ਕੀ ਚੀਜ਼ ਹੈ ਇਹ, ਠੀਕ ਹੈ। It is also known as British Raj. It was the direct rule of British Crown on the India from eighteen fifty-eight to nineteen forty-seven. ਇਹ ਜਿਹੜਾ ਇਹਨੂੰ ਬ੍ਰਿਟਿਸ਼ ਜਿਹੜਾ ਕਰਾਊਨ ਰੂਲ ਹੈ, ਅਠਾਰਾਂ ਸੌ ਅਠਵੰਜਾ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ, ਇਹਨੂੰ ਬ੍ਰਿਟਿਸ਼ ਰਾਜ ਵੀ ਕਿਹਾ ਜਾਂਦਾ, ਠੀਕ ਹੈ। ਤੇ ਇਹ ਮਤਲਬ ਕਿ ਈਸਟ ਇੰਡੀਆ ਕੰਪਨੀ ਤੋਂ ਬਾਅਦ ਜਿਹੜਾ ਬ੍ਰਿਟਿਸ਼ ਕਰਾਊਨ ਸੀਗਾ, ਜਿਹੜਾ ਡਾਇਰੈਕਟ ਜਿਹੜਾ ਹੈਗਾ ਮਤਲਬ ਕਿ ਅੰਗਰੇਜ਼ਾਂ ਦੁਆਰਾ ਡਾਇਰੈਕਟ ਰੂਲ ਕਰਿਆ ਜਾਂਦਾ ਸੀ ਵਿਕਟੋਰੀਆ ਦੁਆਰਾ, ਠੀਕ ਹੈ। ਤੇ ਉਹ ਇਹਨਾਂ ਨੇ ਮਤਲਬ ਕਿ ਕਰਾਊਨ ਰੂਲ ਦੇ ਅੰਡਰ ਸਟਾਰਟ ਹੋ ਗਿਆ ਸੀਗਾ, ਤੇ ਇਹ ਇਹਨਾਂ ਦਾ ਜਿਹੜਾ ਹੈਗਾ ਟਾਈਮ ਪੀਰੀਅਡ ਹੈ। The power of government, territory, revenues were transferred from East India Company to the British Crown. ਜਿਹੜੀਆਂ ਭਾਰਤ ਸਰ ਭਾਰਤ ਦੇ ਵਿੱਚ ਉਸ ਸਮੇਂ ਜਿੰਨੀਆਂ ਵੀ ਪਾਵਰਾਂ ਸੀ, ਠੀਕ ਹੈ, ਗਵਰਨਮੈਂਟ ਦੀਆਂ ਸਾਰੀਆਂ, ਜਿਹੜਾ ਏਰੀਆ ਸੀ ਆ, ਜਿਹੜਾ ਵੀ ਉੱਥੇ ਰੈਵਨਿਊ ਆਪਣੇ ਭਾਰਤ ਦਾ ਇਕੱਠਾ ਹੁੰਦਾ ਸੀਗਾ, ਉਹ ਪਹਿਲਾਂ ਈਸਟ ਇੰਡੀਆ ਕੰਪਨੀ ਦੇ ਹੱਥ 'ਚ ਸੀਗਾ। ਪਰ ਜਦੋਂ ਕਰਾਊਨ ਰੂਲ ਇੱਥੇ ਇੰਪਲੀਮੈਂਟ ਹੋ ਗਿਆ, ਤਾਂ ਜਿਹੜਾ ਹੈਗਾ ਡਾਇਰੈਕਟ ਇਹ ਬ੍ਰਿਟਿਸ਼ ਰੂਲ, ਮਤਲਬ ਕਿ ਕਰਾਊਨ ਰੂਲ ਦੇ ਅੰਡਰ ਜਿਹੜਾ ਹੈਗਾ ਭਾਰਤ ਦਾ ਸਾਰਾ ਕੁਛ ਆ ਗਿਆ ਸੀ, ਉਹਦਾ ਰੈਵਨਿਊ, ਉਹਦੇ ਟੈਰੀਟਰੀਜ਼, ਸਾਰਾ ਏਰੀਆ, ਸਾਰੀ ਗਵਰਨਮੈਂਟ, ਠੀਕ ਹੈ। ਇਹ ਫਿਰ ਕਰਾਊਨ ਰੂਲ ਦੇ ਅੰਡਰ ਆ ਗਿਆ ਸੀ। ਹੁਣ ਆਪਾਂ ਪੜ੍ਹਦੇ ਹਾਂ, ਜਿਹੜਾ ਆਪਾਂ ਕੰਪਨੀ ਰੂਲ ਪੜ੍ਹਿਆ, ਉਹਦੇ ਅੰਡਰ ਕਿਹੜੇ ਕਿਹੜੇ ਐਕਟ ਆਉਂਦੇ ਨੇ, ਠੀਕ ਹੈ। ਕੰਪਨੀ ਰੂਲ ਦਾ ਟਾਈਮ ਪੀਰੀਅਡ ਸਤਾਰਾਂ ਸੌ ਸਤਵੰਜਾ ਤੋਂ ਅਠਾਰਾਂ ਸੌ ਅਠਵੰਜਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਰੈਗੂਲੇਟਿੰਗ ਐਕਟ ਬਾਰੇ, ਜਿਸ ਤੋਂ ਕਿ ਡਾਇਰੈਕਟ ਤਿੰਨ ਚਾਰ ਕੁਐਸਚਨ ਬਣਦੇ ਹੀ ਬਣਦੇ ਨੇ, ਠੀਕ ਹੈ। It was the first step by British to control the East India Company. ਇਹ ਜਿਹੜਾ ਰੈਗੂਲੇਟਿੰਗ ਐਕਟ ਸੀਗਾ, ਜਦੋਂ ਕੰਪਨੀ ਰੂਲ ਸਟਾਰਟ ਹੋਇਆ ਉੱਨੀ ਸੌ ਸਤਵੰਜਾ ਤੋਂ ਉੱਨੀ ਸੌ ਅਠਾਰਾਂ ਸੌ ਅਠਵੰਜਾ ਤੱਕ, ਇਹਦੇ ਅੰਡਰ ਜਿਹੜਾ ਰੈਗੂਲੇਟਿੰਗ ਐਕਟ ਸਤਾਰਾਂ ਸੌ ਤਿਹੱਤਰ ਪਾਸ ਇੰਪਲੀਸ, ਠੀਕ ਹੈ, ਪਾਸ ਕੀਤਾ ਗਿਆ। ਤੇ ਇਹ ਬ੍ਰਿਟਿਸ਼ ਨੇ ਮਤਲਬ ਕਿ ਪਹਿਲਾ ਸਟੈਪ ਲਿਆ ਸੀਗਾ ਈਸਟ ਇੰਡੀਆ ਕੰਪਨੀ ਨੂੰ ਇੰਡੀਆ ਦੇ ਵਿੱਚ ਕੰਟਰੋਲ ਕਰਨ ਦਾ, ਠੀਕ ਹੈ। ਇਸ ਤੋਂ ਪਹਿਲਾਂ ਈਸਟ ਇੰਡੀਆ ਕੰਪਨੀ ਜਦੋਂ ਰੂਲ ਕਰ ਰਹੀ ਸੀ, ਤਾਂ ਸੋਲਾਂ ਸੌ ਤੋਂ ਲੈ ਕੇ ਜਦੋਂ ਰੈਗੂਲੇਟਿੰਗ ਐਕਟ ਸਤਾਰਾਂ ਸੌ ਤਿਹੱਤਰ ਪਾਸ ਕੀਤਾ ਗਿਆ, ਤਾਂ ਬ੍ਰਿਟਿਸ਼ ਦੁਆਰਾ ਪਹਿਲਾ ਕਦਮ ਸੀ ਕਿ ਉਹ ਈਸਟ ਇੰਡੀਆ ਕੰਪਨੀ ਨੂੰ ਇੰਡੀਆ ਦੇ ਵਿੱਚ ਕੰਟਰੋਲ ਕਰਨ ਜਾ ਰਹੇ ਸੀ, ਠੀਕ ਹੈ। It provided the establishment of Supreme Court at Kolkata in seventeen seventy-seven with the first chief with the one chief justice and three judges, ਠੀਕ ਹੈ। ਜਿਹੜਾ ਰੈਗੂਲੇਟਿੰਗ ਐਕਟ ਸਤਾਰਾਂ ਸੌ ਤਿਹੱਤਰ ਸੀ, ਇਹਦੇ ਵਿੱਚ ਭਾਰਤ ਦੇ ਵਿੱਚ ਪਹਿਲੀ ਸੁਪਰੀਮ ਕੋਰਟ ਇਸਟੈਬਲਿਸ਼ਡ ਕੀਤੀ ਗਈ। ਕਿੱਥੇ ਕੀਤੀ ਗਈ? ਇਹ ਕੀਤੀ ਗਈ ਕਲਕੱਤਾ ਦੇ ਵਿੱਚ। ਕਿਹੜੇ ਈਅਰ ਦੇ ਵਿੱਚ? ਸਤਾਰਾਂ ਸੌ ਚੁਹੱਤਰ ਦੇ ਵਿੱਚ। ਉਸ ਸਮੇਂ ਕਿੰਨੇ ਜੱਜ ਸੀ? ਉਸ ਸਮੇਂ ਇੱਕ ਚੀਫ ਜਸਟਿਸ ਹੁੰਦਾ ਸੀ ਤੇ ਤਿੰਨ ਸੀਨੀਅਰ ਮਤਲਬ ਜੱਜ ਹੁੰਦੇ ਸੀਗੇ, ਤੇ ਟੋਟਲ ਜਿਹੜੇ ਹੈਗੇ ਚਾਰ ਜੱਜ ਹੁੰਦੇ ਸੀ। ਤੁਸੀਂ ਮੈਨੂੰ ਐਟ ਪ੍ਰੈਜ਼ੈਂਟ ਦੱਸਣਾ ਕਿ ਐਟ ਪ੍ਰੈਜ਼ੈਂਟ ਕਿੰਨੇ ਵਰਕਿੰਗ ਜੱਜ ਨੇਗੇ। ਇੱਕ ਤਾਂ ਆਪਣਾ, ਠੀਕ ਹੈ, ਚੀਫ ਜਸਟਿਸ ਹੋ ਗਿਆ, ਪਲੱਸ ਕਿੰਨੇ ਜੱਜ ਨੇਗੇ ਜਿਹੜੇ ਨਾਲ ਕੰਮ ਕਰਦੇ ਨੇ, ਠੀਕ ਹੈ। ਮਤਲਬ ਕਿ ਤੁਸੀਂ ਟੋਟਲ ਦੱਸਣਾ ਕਿ ਟੋਟਲ ਕਿੰਨੇ ਨੇ, ਜਿਹੜਾ ਚੀਫ ਜਸਟਿਸ ਨੂੰ ਇਨਕਲੂਡ ਕਰਕੇ, ਠੀਕ ਹੈ। ਤੇ first Chief Justice of Calcutta Supreme Court, Calcutta Supreme Court ਦਾ ਪਹਿਲਾ ਚੀਫ ਜਸਟਿਸ ਕੌਣ ਸੀਗਾ? ਜਿਹੜੀ ਇੱਥੇ ਸੁਪਰੀਮ ਕੋਰਟ ਬਣਾਈ ਸੀ ਕਲਕੱਤਾ ਦੇ ਵਿੱਚ ਸਤਾਰਾਂ ਸੌ ਚੁਹੱਤਰ ਦੇ ਵਿੱਚ, ਇਹਦਾ ਪਹਿਲਾ ਚੀਫ ਜਸਟਿਸ ਕੌਣ ਸੀਗਾ? ਸਰ ਐਲ ਜੀ ਇੰਫੇ, ਠੀਕ ਹੈ। ਇਹ ਕੁਐਸਚਨ ਆਉਂਦਾ ਹੁੰਦਾ।
It changed the Governor of Bengal into the Governor General of Bengal. ਫਿਰ ਉਸ ਸਮੇਂ ਆਪਾਂ ਹੁਣ ਇਸ ਚੀਜ਼ ਬਾਰੇ ਇੰਡੀਅਨ ਹਿਸਟਰੀ ਦੇ ਵਿੱਚ ਪੜਾਂਗੇ, ਠੀਕ ਹੈ, ਕਿ ਉਸ ਸਮੇਂ ਬੰਗਾਲ ਦੇ ਵਿੱਚ ਮਤਲਬ ਸਭ ਤੋਂ ਪਹਿਲਾਂ ਤਾਂ ਬੰਗਾਲ ਦੇ ਏਰੀਏ 'ਚ ਹੀ ਮਤਲਬ ਕਿ ਰੂਲ ਸਟਾਰਟ ਹੋਇਆ ਸੀ ਨਾ ਬ੍ਰਿਟਿਸ਼ ਦਾ। ਮਤਲਬ ਪਹਿਲਾਂ ਉਹ ਉੱਧਰਲਾ ਉਹ ਸਾਈਡ ਵਾਲਾ ਏਰੀਆ ਜਿਹੜਾ ਕੈਪਚਰ ਕਰਨ ਲੱਗੇ ਸੀ, ਠੀਕ ਹੈ। ਉੱਥੇ ਉਸ ਸਮੇਂ ਗਵਰਨਰ ਆਫ ਬੰਗਾਲ the post ਜਿਹੜੀ ਹੈਗੀ ਚੱਲ ਰਹੀ ਸੀ। ਫਿਰ ਰੈਗੂਲੇਟਿੰਗ ਐਕਟ ਸਤਾਰਾਂ ਸੌ ਤਿਹੱਤਰ ਦੇ ਵਿੱਚ ਜਿਹੜਾ ਗਵਰਨਰ ਆਫ ਬੰਗਾਲ the post ਸੀ, ਉਹਨੂੰ ਗਵਰਨਰ ਜਨਰਲ ਆਫ ਬੰਗਾਲ the post ਦੇ ਵਿੱਚ ਚੇਂਜ ਕੀਤਾ ਗਿਆ, ਠੀਕ ਹੈ। The first Governor General of Bengal, Lord Warren Hasting, ਠੀਕ ਹੈ। ਪਹਿਲਾ ਗਵਰਨਰ ਜਨਰਲ ਆਫ ਬੰਗਾਲ ਕੌਣ ਸੀ? ਲਾਰਡ ਵਾਰਨ ਹਾਸਟਿੰਗ, ਠੀਕ ਹੈ। ਇਹ ਕੁਐਸਚਨ ਵੀ ਆਉਂਦਾ ਹੁੰਦਾ ਇਸ, ਤੁਸੀਂ ਅਗਰ ਕਿਸੇ ਨੇ ਇੰਡੀਅਨ ਹਿਸਟਰੀ ਕਰੀ ਹੋਈ ਹੈ ਤਾਂ ਉਹਨੂੰ ਪਤਾ ਹੋਊਗਾ ਕਿ ਇਹ ਸਾਰਾ ਕਨਸੈਪਟ ਕੀ ਹੈ। ਆਪਾਂ ਤੁਹਾਨੂੰ ਇੰਡੀਅਨ ਹਿਸਟਰੀ ਵਿੱਚ ਕਰਵਾਵਾਂਗੇ। Then ਆ ਗਿਆ ਆਪਣਾ ਅਮੈਂਡਮੈਂਟ ਐਕਟ ਸਤਾਰਾਂ ਸੌ ਇਕਾਸੀ, ਠੀਕ ਹੈ। The British government amended the Regulating Act ਸਤਾਰਾਂ ਸੌ ਤਿਹੱਤਰ। ਤਾਂ ਫਿਰ ਅੱਗੇ ਆ ਕੇ ਸਤਾਰਾਂ ਸੌ ਇਕਿਆਸੀ ਦੇ ਵਿੱਚ ਬ੍ਰਿਟਿਸ਼ ਗਵਰਨਮੈਂਟ ਨੇ ਰੈਗੂਲੇਟਿੰਗ ਐਕਟ ਸਤਾਰਾਂ ਸੌ ਤਿਹੱਤਰ ਨੂੰ ਹੋ ਦੇ ਵਿੱਚ ਜਿਹੜੀ ਹੈਗੀ ਹੋਰ ਸੋਧ ਕਰੀ ਤੇ ਇਹਨੂੰ ਜਿਹੜਾ ਹੈਗਾ ਮਤਲਬ ਕਿ ਇਹ ਜਿਹੜਾ ਅਮੈਂਡਮੈਂਟ ਐਕਟ ਸਤਾਰਾਂ ਸੌ ਇਕਿਆਸੀ ਫਿਰ ਪਾਸ ਕਰਿਆ, ਠੀਕ ਹੈ। ਤੇ ਜਿਹੜਾ ਅਮੈਂਡਮੈਂਟ ਐਕਟ ਸਤਾਰਾਂ ਸੌ ਇਕਿਆਸੀ ਆ, ਇਹਨੂੰ ਹੋਰ ਕੀ ਨਾਮ ਨਾਲ ਜਾਣਿਆ ਜਾਂਦਾ? ਇਹਨੂੰ ਜਾਣਿਆ ਇਹਨੂੰ ਜਾਣਿਆ ਜਾਂਦਾ ਦੀ ਐਕਟ ਆਫ ਸੈਟਲਮੈਂਟ, ਠੀਕ ਹੈ। ਐਕਟ ਆਫ ਸੈਟਲਮੈਂਟ ਕਿਹੜੇ ਐਕਟ ਨੂੰ ਜਾਣਿਆ ਜਾਂਦਾ? ਅਮੈਂਡਮੈਂਟ ਐਕਟ ਸਤਾਰਾਂ ਸੌ ਇਕਾਸੀ। Then ਆਪਣਾ ਆ ਗਿਆ ਪਿਟਸ ਇੰਡੀਆ ਐਕਟ ਸਤਾਰਾਂ ਸੌ ਚੁਰਾਸੀ। ਹੁਣ ਇਹਨੂੰ ਪਿਟਸ ਇੰਡੀਆ ਐਕਟ ਕਿਉਂ ਕਿਹਾ ਜਾਂਦਾ? ਕਿਉਂਕਿ ਉਸ ਸਮੇਂ ਜਿਹੜਾ ਬ੍ਰਿਟਿਸ਼ ਦੇ ਵਿੱਚ ਉਹਨਾਂ ਦਾ ਪ੍ਰਾਈਮ ਮਿਨਿਸਟਰ ਸੀ, ਉਹਦਾ ਨਾਂ ਸੀ, ਉਹਦੇ ਨਾਮ ਤੇ ਜਿਹੜਾ ਇਹ ਐਕਟ ਪਾਸ ਕੀਤਾ ਗਿਆ। ਉਹਦਾ ਕੀ ਨਾਮ ਸੀ? ਬ੍ਰਿਟਿਸ਼ ਪੀਐਮ ਵਿਲੀਅਮ ਪਿਟਸ, ਠੀਕ ਹੈ। ਵਿਲੀਅਮ ਪਿਟਸ ਦੇ ਨਾਂ ਤੇ ਜਿਹੜਾ ਹੈਗਾ ਇਹ ਐਕਟ ਪਾਸ ਕਰਿਆ ਗਿਆ। It provides the establishment of dual government control of India to separate the commercial and the political functions of the company. ਠੀਕ ਆ। ਇਹ ਜਿਹੜਾ ਹੈਗਾ ਪਿਟਸ ਇੰਡੀਆ ਐਕਟ ਪਾਸ ਕਰਿਆ ਗਿਆ ਕਿਉਂਕਿ ਇਹਨੇ ਜਿਹੜਾ ਹੈਗਾ ਡੂਅਲ ਗਵਰਨਮੈਂਟ, ਮਤਲਬ ਕਿ ਡੂਅਲ ਗਵਰਨਮੈਂਟ ਫਾਰਮੇਸ਼ਨ ਕਰੀ ਸੀ ਇਹਦੇ ਅੰਡਰ, ਪਿਟਸ ਇੰਡੀਆ ਐਕਟ ਦੇ ਅੰਡਰ, ਤੇ ਜੀ ਕਮਰਸ਼ੀਅਲ ਤੇ ਪੋਲੀਟੀਕਲ ਫੰਕਸ਼ਨ ਸੀ ਜਿਹੜੇ ਕੰਪਨੀ ਦੇ, ਉਹਨਾਂ ਨੂੰ ਸੈਪਰੇਟ ਕਰਿਆ ਗਿਆ। ਜਿਹੜੇ ਕਮਰਸ਼ੀਅਲ ਫੰਕਸ਼ਨ ਸੀਗੇ, ਉਹ ਤਾਂ ਕੋਰਟ ਆਫ ਡਾਇਰੈਕਟਰ ਦੁਆਰਾ ਕੰਟਰੋਲ ਕਰੇ ਜਾਂਦੇ ਸੀਗੇ, ਤੇ ਜਿਹੜੇ ਕੋਰਟ ਆਫ ਡਾਇਰੈਕਟਰ ਸੀਗੇ, ਉਹ ਈਸਟ ਇੰਡੀਆ ਕੰਪਨੀ ਨੂੰ ਰਿਪਰੈਜ਼ੈਂਟ ਕਰਦੇ ਸੀ, ਠੀਕ ਹੈ। ਤੇ ਜਿਹੜੇ ਆਪਣੇ ਆਗੇ ਜਿਹੜਾ ਬੋਰਡ ਆਫ ਕੰਟਰੋਲ ਨਵੀਂ ਬਾਡੀ ਬਣੀ ਸੀਗੀ, ਠੀਕ ਹੈ, ਉੱਥੇ ਇਸ ਐਕਟ ਦੇ ਅੰਡਰ ਇੱਕ ਨਵੀਂ ਬਾਡੀ ਬਣਾਈ ਗਈ ਬੋਰਡ ਆਫ ਕੰਟਰੋਲ, ਤੇ ਬੋਰਡ ਆਫ ਕੰਟਰੋਲ ਰੈਗੂਲੇਟ ਕਰਦੀ ਸੀ ਪੋਲੀਟੀਕਲ ਫੰਕਸ਼ਨਸ ਨੂੰ, ਤੇ ਜਿਹੜੇ ਬੋਰਡ ਆਫ ਕੰਟਰੋਲ ਸੀ, ਇਹ ਬ੍ਰਿਟਿਸ਼ ਕਰਾਊਨ ਨੂੰ ਜਿਹੜਾ ਹੈਗਾ ਰਿਪਰੈਜ਼ੈਂਟ ਕਰਦੇ ਸੀ, ਠੀਕ ਹੈ। ਹੁਣ ਆਪਾਂ ਨੈਕਸਟ ਚੱਲਦੇ ਹਾਂ। ਨੈਕਸਟ ਆ ਗਿਆ ਆਪਣਾ ਚਾਰਟਰ ਐਕਟ ਅਠਾਰਾਂ ਸੌ ਤੇਰਾਂ, sorry. It abolished to the trade monopoly of East India Company in India except tea and opium business with China and opened the Indian trade for the British merchant. ਇਹਨੇ ਜਿਹੜਾ ਹੈਗਾ ਟ੍ਰੇਡ ਮੋਨੋਪੋਲੀ ਸੀ ਇੰਡੀਆ ਦੇ ਵਿੱਚ ਈਸਟ ਇੰਡੀਆ ਕੰਪਨੀ ਦੀ, ਉਹ ਖਤਮ ਕਰਤੀ ਸੀ ਚਾਰਟਰ ਐਕਟ ਅਠਾਰਾਂ ਸੌ ਤੇਰਾਂ ਨੇ, ਠੀਕ ਹੈ। ਤੇ ਪਰ ਸਾਰੀ ਟੋਟਲੀ ਸਾਰੀ ਮਤਲਬ ਕਿ ਸਾਰਾ ਟ੍ਰੇਡ ਖਤਮ ਨਹੀਂ ਕਰਿਆ ਸੀਗਾ। ਇੱਕ ਤਾਂ ਟੀ ਦਾ ਛੱਡਤਾ ਸੀ, ਚਾਹ ਦਾ, ਤੇ ਇੱਕ ਓਪੀਅਮ ਦਾ, ਅਫੀਮ ਦਾ ਕਾਰੋਬਾਰ, ਠੀਕ ਹੈ। ਇਹਨਾਂ ਦੋਵਾਂ ਕੰਮਾਂ ਨੂੰ ਛੱਡ ਕੇ ਤੇ ਕਿਹਦੇ ਨਾਲ, ਕਿਹੜੇ ਦੇਸ਼ ਨਾਲ? ਚਾਈਨਾ ਨਾਲ। ਬਸ ਇਹ ਬਿਜ਼ਨਸ ਨੂੰ ਛੱਡ ਕੇ ਬਾਕੀ ਸਾਰਾ ਜਿਹੜਾ ਹੈਗਾ ਸੀ ਇੰਡੀਆ ਦਾ ਟ੍ਰੇਡ ਮਤਲਬ ਖਤਮ ਕਰਤਾ ਸੀਗਾ, ਤੇ ਬ੍ਰਿਟਿਸ਼ ਮਰਚੈਂਟ ਨੂੰ ਮਤਲਬ ਕਿ ਉੱਥੇ ਇੱਕ ਆਫਰ ਕਰੀ ਸੀ ਕਿ ਤੁਸੀਂ ਹੁਣ ਆ ਕੇ ਭਾਰਤ ਦੇ ਵਿੱਚ ਆਪਣਾ ਕੋਈ ਵੀ ਕਾਰੋਬਾਰ ਕਰ ਸਕਦੇ ਹੋ। Then ਫਿਰ ਆਇਆ ਚਾਰਟਰ ਐਕਟ ਅਠਾਰਾਂ ਸੌ ਤੇਤੀ, ਚਾਰਟਰ ਐਕਟ ਅਠਾਰਾਂ ਸੌ ਤੇਤੀ ਇਹ, ਠੀਕ ਹੈ। It was the first step towards centralization.
ਇਹ ਤੋਂ ਪਹਿਲਾਂ ਤੁਸੀਂ ਦੇਖਿਆ ਵੀ ਗਵਰਨਰ ਆਫ ਬੰਗਾਲ ਚੱਲਿਆ, ਫਿਰ ਗਵਰਨਰ ਜਨਰਲ ਆਫ ਬੰਗਾਲ ਚੱਲਿਆ। ਫਿਰ ਚਾਰਟਰ ਐਕਟ ਅਠਾਰਾਂ ਸੌ ਤੇਤੀ ਦੇ ਵਿੱਚ ਜਿਹੜਾ ਗਵਰਨਰ ਆਫ ਬੰਗਾਲ ਸੀ ਨਾ, ਗਵਰਨਰ ਜਨਰਲ ਆਫ ਬੰਗਾਲ, ਇਹਨੂੰ ਚੇਂਜ ਕੀਤਾ ਗਿਆ ਗਵਰਨਰ ਜਨਰਲ ਆਫ ਇੰਡੀਆ। ਤੇ ਇਹ ਮਤਲਬ ਕਿ ਇਹ ਪੈ ਕੇਂਦਰੀਕਰਨ ਦੇ ਵੱਲ ਜਿਹੜਾ ਹੈਗਾ ਸੀ ਪਹਿਲਾ ਕਦਮ ਸੀਗਾ, ਠੀਕ ਹੈ। ਤੇ first Governor General of India ਕੌਣ ਸੀਗਾ? ਲਾਰਡ ਵਿਲੀਅਮ ਬੈਂਟਿੰਕ। ਇਹ ਕੁਐਸਚਨ ਵੀ ਆਉਂਦਾ ਹੁੰਦਾ, First Governor General of India Lord William Bentinck ਕਿੰਨੇ ਕਿਹੜੇ ਈਅਰ 'ਚ ਬਣਿਆ ਸੀ? ਅਠਾਰਾਂ ਸੌ ਤੇਤੀ ਦੇ ਵਿੱਚ। The Charter Act eighteen thirty-three completely ended the monopoly trade of East India Company with the China. ਤੇ ਫਿਰ ਜਿਹੜਾ ਚਾਰਟਰ ਐਕਟ ਸੀ ਅਠਾਰਾਂ ਸੌ ਤੇਤੀ ਚ, ਇਹਨੇ ਜਿਹੜਾ ਹੈਗਾ ਮੋਨੋਪੋਲੀ ਟ੍ਰੇਡ ਚੱਲ ਰਿਹਾ ਸੀ ਈਸਟ ਇੰਡੀਆ ਕੰਪਨੀ ਦਾ ਚਾਈਨਾ ਨਾਲ, ਟੀ ਤੇ ਓਪੀਅਮ ਬਿਜ਼ਨਸ ਦਾ, ਉਹਨੂੰ ਖਤਮ ਕਰਤਾ ਸੀ ਟੋਟਲੀ, ਠੀਕ ਹੈ। ਹੁਣ ਆਪਾਂ ਨੈਕਸਟ ਚੱਲਦੇ ਹਾਂ। ਨੈਕਸਟ ਆ ਗਿਆ ਆਪਣਾ Charter Act eighteen fifty-three. The Indian Civil Services introduced under the Charter Act eighteen fifty-three. ਜਿਹੜੀਆਂ ਭਾਰਤੀ ਸਿਵਲ ਸੇਵਾਵਾਂ ਦਾ ਹੁਣ ਤੱਕ ਜਿਹੜੇ ਮਤਲਬ ਕਿ ਅੱਗੇ ਅੱਗੇ ਪੇਪਰ ਚੱਲ ਰਹੇ ਸੀਗੇ, ਠੀਕ ਹੈ, ਉਹ ਕਿਹਦੇ ਅੰਡਰ ਇੰਟਰੋਡਿਊਸ ਕਰੀਆਂ ਗਈਆਂ? ਚਾਰਟਰ ਐਕਟ ਅਠਾਰਾਂ ਸੌ ਤਰਿਵੰਜਾ ਦੇ ਅੰਡਰ, ਠੀਕ ਹੈ। ਹੁਣ ਆਪਾਂ ਜਿਹੜਾ ਹੈਗਾ ਸੀ ਅਠਾਰਾਂ ਸੌ ਪਚਵੰਜਾ ਦੇ ਵਿੱਚ Civil Service Commission conducted the first competitive exam. ਜਿਹੜਾ ਸਿਵਲ ਸਰਵਿਸ ਕਮਿਸ਼ਨ ਸੀ, ਉਹਨੇ ਪਹਿਲੀ ਵਾਰ ਐਗਜ਼ਾਮ ਜਿਹੜਾ ਕੰਡਕਟ ਕਰਿਆ ਸਿਵਲ ਸਰਵਿਸਿਜ਼ ਦਾ, ਕਦੋਂ? ਅਠਾਰਾਂ ਸੌ ਪਚਵੰਜਾ ਦੇ ਵਿੱਚ। ਤੇ ਅਠਾਰਾਂ ਸੌ ਚੌਂਹਠ ਦੇ ਵਿੱਚ ਸਤਿੰਦਰਨਾਥ ਟੈਗੋਰ। ਸਤਿੰਦਰਨਾਥ ਟੈਗੋਰ ਕੌਣ ਸੀਗੇ? ਬ੍ਰਦਰ ਆਫ ਦੀ ਰਵਿੰਦਰਨਾਥ ਟੈਗੋਰ ਦੇ, ਰਵਿੰਦਰਨਾਥ ਟੈਗੋਰ ਜੀ ਦੇ ਜਿਹੜੇ ਭਰਾ ਸੀਗੇ, ਉਹ ਫਸਟ ਇੰਡੀਅਨ ਬਣੇ ਸੀਗੇ ਜਿਨ੍ਹਾਂ ਨੇ ਕਲੀਅਰ ਕਰਿਆ ਸੀ ਸਿਵਲ ਸਰਵਿਸ ਐਗਜ਼ਾਮ, ਠੀਕ ਹੈ। ਹੁਣ ਆਪਾਂ ਨੈਕਸਟ ਚੱਲਦੇ ਹਾਂ। ਨੈਕਸਟ ਆ ਗਿਆ ਹੁਣ ਆਪਣਾ ਕਰਾਊਨ ਰੂਲ। ਹੁਣ ਦੇਖੋ, ਪਹਿਲਾਂ ਆਪਾਂ ਕੰਪਨੀ ਰੂਲ ਪੜ੍ਹਿਆ ਤੇ ਕੰਪਨੀ ਰੂਲ ਦੇ ਵਿੱਚ ਜਿੰਨੇ ਵੀ ਐਕਟ ਸੀ, ਰੈਗੂਲੇਟਿੰਗ ਐਕਟ ਆ ਗਿਆ, ਅਮੈਂਡਮੈਂਟ ਐਕਟ ਆ ਗਿਆ, ਫਿਰ ਪਿਟਸ ਇੰਡੀਆ ਐਕਟ ਆ ਗਿਆ, ਚਾਰਟਰ ਐਕਟ ਆ ਗਿਆ ਅਠਾਰਾਂ ਸੌ ਤੇਤੀ ਵਾਲਾ, ਅਠਾਰਾਂ ਸੌ ਤੇਰਾਂ ਵਾਲਾ ਤੇ then ਹੁਣ ਅਠਾਰਾਂ ਸੌ ਤਰਵੰਜਾ ਵਾਲਾ। ਹੁਣ ਆਪਾਂ ਪੜ੍ਹਦੇ ਕਰਾਊਨ ਰੂਲ। ਕਰਾਊਨ ਰੂਲ ਦਾ ਟਾਈਮ ਪੀਰੀਅਡ ਕਿੰਨਾ? ਅਠਾਰਾਂ ਸੌ ਅਠਵੰਜਾ ਤੋਂ ਲੈ ਕੇ ਉੱਨੀ ਸੌ ਸੰਤਾਲੀ, ਠੀਕ ਹੈ। ਤੇ ਕਰਾਊਨ ਰੂਲ ਦੇ ਹੁਣ ਅੰਡਰ ਕਿਹੜੇ ਕਿਹੜੇ ਐਕਟ ਆਉਂਦੇ ਨੇ, ਜਿਹੜੇ ਇੰਪੋਰਟੈਂਟ ਇੰਪੋਰਟੈਂਟ ਨੇ, ਆਪਾਂ ਸਿਰਫ ਉਹ ਕਰਾਂਗੇ, ਠੀਕ ਹੈ। ਦੀ ਗਵਰਨਮੈਂਟ ਇੰਡੀਆ ਐਕਟ ਅਠਾਰਾਂ ਸੌ ਅਠਵੰਜਾ। ਸਭ ਤੋਂ ਪਹਿਲਾਂ ਜਦੋਂ ਕਰਾਊਨ ਰੂਲ ਆਇਆ ਤਾਂ ਉਹਦੇ ਅੰਡਰ ਇੱਕ ਐਕਟ ਪਾਸ ਕੀਤਾ ਗਿਆ, ਕਿਹੜਾ? ਦੀ ਸਰਕਾਰੀ ਭਾਰਤੀ ਐਕਟ, ਗਵਰਨਮੈਂਟ ਇੰਡੀਆ ਐਕਟ ਅਠਾਰਾਂ ਸੌ ਅਠਵੰਜਾ। The act was developed after the revolt of eighteen fifty-seven. ਜਿਹੜਾ ਅਠਾਰਾਂ ਸੌ ਸਤਵੰਜਾ ਦੇ ਰਿਵੋਲਟ ਤੋਂ ਬਾਅਦ ਇਹ ਜਿਹੜਾ ਐਕਟ ਪਾਸ ਕਰਿਆ ਗਿਆ, ਠੀਕ ਹੈ। ਤੇ ਆਪਾਂ ਇਹਦੇ ਬਾਰੇ ਵੀ, ਰਿਵੋਲਟ ਬਾਰੇ ਵੀ ਆਪਾਂ ਤੁਹਾਨੂੰ ਅੱਗੇ ਪੜ੍ਹਾਵਾਂਗੇ ਤੇ ਇੰਡੀਅਨ ਹਿਸਟਰੀ ਦੇ ਵਿੱਚ ਵੀ ਆਪਾਂ ਸਾਰਾ ਇਸ ਬਾਰੇ ਜਿਹੜੀ ਕੰਪਲੀਟ ਇਨਫੋਰਮੇਸ਼ਨ ਲੈਣੀ ਆ। The revolt is also known as First War of Independence or Sepoy Mutiny. ਇਹਨੂੰ ਜਿਹੜਾ ਹੈਗਾ ਆਜ਼ਾਦੀ ਦੀ ਪਹਿਲੀ ਲੜਾਈ ਜਾਂ ਸਿਪਾਹੀ ਵਿਦਰੋਹ ਦੇ ਨਾਮ ਨਾਲ ਵੀ ਜਾਣਿਆ ਜਾਂਦਾ, ਠੀਕ ਹੈ। The Government India Act eighteen fifty-eight known as Act for the Good Government of India. ਇਹਨੂੰ ਭਾਰਤੀ ਚੰਗੀ ਸਰਕਾਰ ਦੇ ਮਤਲਬ ਕਿ ਇੱਕ ਤਰ੍ਹਾਂ ਦਾ Act for Good Government of India ਦੇ ਨਾਮ ਨਾਲ ਵੀ ਜਾਣਿਆ ਜਾਂਦਾ, ਠੀਕ ਹੈ। ਇਹਨੂੰ ਤੁਸੀਂ ਨੋਟ ਡਾਊਨ ਕਰ ਲਿਓ। It change the Governor General of India into the Viceroy of India. ਤੇ ਜਿਹੜੀ ਪੋਸਟ ਆਪਾਂ ਹੁਣ ਪਿੱਛੇ ਚੇਂਜ ਕਰੀ ਸੀ ਅਠਾਰਾਂ ਸੌ ਤੇਤੀ ਦੇ ਵਿੱਚ, ਗਵਰਨਰ ਜਨਰਲ ਆਫ ਬੰਗਾਲ ਤੋਂ ਲੈ ਕੇ Governor General of India change ਕਰੀ, ਠੀਕ ਆ। ਤੇ Government of India Act ਅਠਾਰਾਂ ਸੌ ਅਠਵੰਜਾ ਦੇ ਅੰਡਰ ਆ ਕੇ Government Governor General of India ਨੂੰ ਚੇਂਜ ਕੀਤਾ ਗਿਆ ਵਾਇਸਰਾਏ ਆਫ ਇੰਡੀਆ ਦੇ ਵਿੱਚ। ਤੇ ਪਹਿਲਾ ਵਾਇਸਰਾਏ ਕੌਣ ਸੀ? ਇਹ ਕੁਐਸਚਨ ਜਿਹੜਾ ਆਉਂਦਾ ਹੁੰਦਾ, ਪਹਿਲਾ ਵਾਇਸਰਾਏ ਸੀਗਾ ਲਾਰਡ ਕੈਨਿੰਗ, ਠੀਕ ਆ। First Viceroy of India Lord Canning.
It abolished the Pitt's India Act ਸਤਾਰਾਂ ਸੌ ਚੁਰਾਸੀ। ਤੇ ਜਿਹੜਾ ਪਿਟਸ ਇੰਡੀਆ ਐਕਟ ਆਪਾਂ ਅੱਗੇ ਪਿੱਛੇ ਪੜ੍ਹ ਕੇ ਆਏ ਹਾਂ ਕਿ ਜਿਹਦੇ ਵਿੱਚ ਡੂਅਲ ਗਵਰਨਮੈਂਟ ਆਈ ਸੀ, ਬੋਰਡ ਆਫ ਕੰਟਰੋਲ ਆਇਆ ਸੀ ਆ ਜਿਹੜਾ ਬ੍ਰਿਟਿਸ਼ ਕਰਾਊਨ ਨੂੰ ਰਿਪਰੈਜ਼ੈਂਟ ਕਰਦਾ ਸੀ, ਠੀਕ ਹੈ, ਤੇ ਕੋਰਟ ਆਫ ਡਾਇਰੈਕਟਰ ਆਈ ਸੀ ਜਿਹੜੀ ਈਸਟ ਇੰਡੀਆ ਕੰਪਨੀ ਨੂੰ ਰਿਪਰੈਜ਼ੈਂਟ ਕਰਦੇ ਸੀ। ਇਹਨੇ ਜਿਹੜਾ ਹੈ ਪਿਟਸ ਇੰਡੀਆ ਐਕਟ ਦੇ ਅੰਡਰ ਡੂਅਲ ਗਵਰਨਮੈਂਟ ਪਾਲਿਸੀ ਨੂੰ ਜਿਹੜਾ ਹੈ ਖਤਮ ਕਰਤਾ ਸੀਗਾ ਤੇ ਇਹਦੇ ਅੰਡਰ ਇੱਕ ਨਵੀਂ ਪੋਸਟ ਕ੍ਰੀਏਟ ਕਰੀ ਗਈ। ਕਿਹੜੀ post? Secretary State of India to report the British Crown. ਕੋਈ ਵੀ ਜਦੋਂ ਭਾਰਤ ਦੇ ਵਿੱਚ ਗੱਲਬਾਤ ਹੁੰਦੀ ਸੀ, ਕਿਉਂਕਿ ਹੁਣ ਵਾਇਸਰਾਏ ਚੱਲ ਪਈ ਸੀ, ਠੀਕ ਹੈ, ਇਸ ਐਕਟ ਦੇ ਅੰਡਰ ਮੈਂ ਤੁਹਾਨੂੰ ਜਿਹੜੀ ਡੀਪਲੀ ਗੱਲ ਸਮਝਾਉਣਾ। ਵਾਇਸ ਹੁਣ ਕੋਈ ਵੀ ਭਾਰਤ ਦੇ ਵਿੱਚ ਕੋਈ ਚੀਜ਼ ਹੋ ਗਈ, ਕੋਈ ਕੋਈ ਘਟਨਾ ਵਾਪਰ ਗਈ ਜਾਂ ਕੋਈ ਵੀ ਮਤਲਬ ਕਿ ਆਪਾਂ ਇੱਕ ਤਰ੍ਹਾਂ ਦੀ ਇਨਫੋਰਮੇਸ਼ਨ ਸੀ, ਜਦੋਂ ਉਹ ਦੇਣੀ ਹੁੰਦੀ ਸੀ ਅੱਗੇ, ਤਾਂ ਉਹ ਜਿਹੜਾ ਹੈਗਾ ਸੈਕਟਰੀ ਸਟੇਟ ਆਫ ਇੰਡੀਆ ਨੂੰ ਜਿਹੜਾ ਹੈਗਾ ਆਪਣੀ ਰਿਪੋਰਟ ਦਿੰਦਾ ਹੁੰਦਾ ਸੀ, ਠੀਕ ਹੈ। ਤੇ ਜਿਹੜਾ ਸੈਕਟਰੀ ਸਟੇਟ ਆਫ ਇੰਡੀਆ ਸੀ, ਉਹ ਅੱਗੇ ਬ੍ਰਿਟਿਸ਼ ਕਰਾਊਨ ਨੂੰ, ਮਤਲਬ ਕਿ ਉਹਨਾਂ ਦੀ ਜਿਹੜੀ ਹਾਈ ਕਮਾਂਡ ਸੀ, ਉਹ ਸੈਕਟਰੀ ਸਟੇਟ ਆਫ ਇੰਡੀਆ ਆਪਣੀ ਹਾਈ ਕਮਾਂਡ ਨੂੰ ਜਿਹੜਾ ਹੈਗਾ ਉਹ ਰਿਪੋਰਟ ਅੱਗੇ ਸਬਮਿਟ ਕਰਦਾ ਸੀ, ਠੀਕ ਹੈ। ਜਿਹੜੀ ਹੈਗੀ ਸੀ ਇਹ ਨਵੀਂ ਪੋਸਟ ਸੀਗੀ। The Act abolished the rule of East India Company in India. ਤੇ ਅਠਾਰਾਂ ਸੌ ਗਵਰਨਮੈਂਟ ਇੰਡੀਆ ਐਕਟ ਅਠਾਰਾਂ ਸੌ ਅਠਵੰਜਾ ਨੇ ਈਸਟ ਇੰਡੀਆ ਕੰਪਨੀ ਦਾ ਜਿਹੜਾ ਰੂਲ ਸੀ ਇੰਡੀਆ ਦੇ ਵਿੱਚ ਟੋਟਲੀ ਖਤਮ ਕਰਤਾ ਸੀਗਾ, ਠੀਕ ਹੈ। ਹੁਣ ਆਪਾਂ ਚੱਲਦੇ ਹਾਂ ਅੱਗੇ। ਦੀ ਇੰਡੀਅਨ ਕਾਉਂਸਲ ਐਕਟ ਅਠਾਰਾਂ ਸੌ ਇਕਾਹਠ, ਭਾਰਤੀ ਕਾਉਂਸਲ ਐਕਟ ਅਧਿਨਿਯਮ ਐਕਟ ਅਠਾਰਾਂ ਸੌ ਇਕਾਹਠ। The Act provide the Legislative Council for the Bengal. ਇਹਨੇ ਜਿਹੜਾ ਹੈਗਾ ਵਿਧਾਨ ਪਰਿਸ਼ਦ ਮਤਲਬ ਕਿ ਜਿਹੜਾ ਹੈਗਾ ਪ੍ਰਦਾਨ ਕਰੀ ਸੀ ਭਾਰਤ ਦੇ ਵਿੱਚ ਪਹਿਲੀ ਵਾਰ, ਠੀਕ ਹੈ। ਕਿੱਥੇ ਕਿੱਥੇ? ਬੰਗਾਲ ਦੇ ਵਿੱਚ ਅਠਾਰਾਂ ਸੌ ਬਾਹਠ ਦੇ ਵਿੱਚ, ਈਸਟਰਨ ਵੈਸਟਰਨ ਪ੍ਰੋਵੀਜ਼ਨ ਦੇ ਵਿੱਚ ਅਠਾਰਾਂ ਸੌ ਛਿਆਸੀ ਦੇ ਵਿੱਚ ਤੇ ਪੰਜਾਬ ਦੇ ਵਿੱਚ ਕਰੀ ਕਿੰਨੇ ਵਿੱਚ? ਅਠਾਰਾਂ ਸੌ ਸਤਾਨਵੇਂ ਦੇ ਵਿੱਚ। ਇਹ ਕੁਐਸਚਨ ਆਇਆ ਹੋਇਆ, ਠੀਕ ਆ, ਕਿਉਂਕਿ ਆਪਣੇ ਪੰਜਾਬ ਦੇ ਐਗਜ਼ਾਮ ਨੇ ਤੇ ਇਹ ਚੀਜ਼ ਕੁਛ ਥੋੜ੍ਹੀ ਜਿਹੀ ਖਾਸ ਬਣ ਜਾਂਦੀ ਹੈ ਪੋਲਿਟੀ ਦੇ ਵਿੱਚ, ਥੋੜ੍ਹੀ ਜਿਹੀ ਨਾਲੇ ਪੋਲਿਟੀ 'ਚ ਹੋਊਗੀ ਇਹ, ਨਾਲੇ ਹਿਸਟਰੀ ਦੇ ਵਿੱਚ ਹੋਊਗੀ, ਠੀਕ ਹੈ। ਤਾਂ ਕਰਕੇ ਜਿਹੜਾ ਹੈਗਾ ਇਹਨੂੰ ਤੁਸੀਂ ਨੋਟ ਡਾਊਨ ਕਰ ਲਿਓ। The Indian Council Act eighteen sixty-one and the Indian Penal Code Act eighteen sixty-one passed in eighteen sixty-one and enforced on one first January eighteen sixty-two under the Lord Canning. ਇਹ ਇੰਡੀਅਨ ਕਾਉਂਸਲ ਐਕਟ ਅਠਾਰਾਂ ਸੌ ਇਕਾਹਠ ਤੇ ਇੰਡੀਅਨ ਪੈਨਲ ਕੋਡ ਐਕਟ ਅਠਾਰਾਂ ਸੌ ਇਕਾਹਠ, ਇਹਨਾਂ ਨੂੰ ਅਠਾਰਾਂ ਸੌ ਇਕਾਹਠ ਦੇ ਵਿੱਚ ਹੀ ਪਾਸ ਕਰਿਆ ਗਿਆ ਸੀ ਤੇ ਇਹਨਾਂ ਨੂੰ ਲਾਗੂ ਕਦੋਂ ਕਰਿਆ ਗਿਆ? ਇੱਕ ਜਨਵਰੀ ਅਠਾਰਾਂ ਸੌ ਬਾਹਠ ਦੇ। ਤੇ ਕਿਹਦੇ ਅੰਡਰ ਇਹਨੂੰ ਕਰਿਆ ਗਿਆ ਸੀ? ਲਾਰਡ ਕੈਨਿੰਗ ਦੇ under, first Viceroy of India ਦੇ ਅੰਡਰ, ਠੀਕ ਹੈ। ਤੇ ਪੋਰਟਫੋਲੀਓ ਸਿਸਟਮ ਸੀ, ਇਹ ਕੁਐਸਚਨ ਆਉਂਦਾ ਹੁੰਦਾ ਇੰਡੀਅਨ ਹਿਸਟਰੀ ਦੇ ਪੁਆਇੰਟ ਆਫ View ਨਾਲ, ਇਹ ਕੁਐਸਚਨ ਜਿਹੜਾ ਹੈਗਾ ਆਉਂਦਾ ਹੁੰਦਾ ਕਿ ਪੋਰਟਫੋਲੀਓ ਸਿਸਟਮ ਸੀ ਜਿਹੜਾ ਇੰਡੀਆ ਦੇ ਵਿੱਚ ਕਿਸ ਨੇ ਇੰਟਰੋਡਿਊਸ ਕੀਤਾ? ਲਾਰਡ ਕੈਨਿੰਗ ਨੇ। ਪੋਰਟਫੋਲੀਓ ਦਾ ਕੀ ਮਤਲਬ ਆ? ਹੁਣ ਜਿਵੇਂ ਅੱਜ ਦੇ ਟਾਈਮ ਤੇ ਚੱਲ ਰਹੇ ਨੇ ਨਾ ਡਿਫ ਮਤਲਬ ਕਿ ਅਲੱਗ-ਅਲੱਗ ਡਿਪਾਰਟਮੈਂਟ ਹੁੰਦੇ ਨੇ, ਡਿਪਾਰਟਮੈਂਟ ਜਿਵੇਂ ਡਿਫੈਂਸ ਦਾ ਅਲੱਗ ਹੋ ਗਿਆ, ਡਿਪਾਰਟਮੈਂਟ ਆਫ ਹੈਲਥ ਅਲੱਗ ਹੋ ਗਿਆ, ਇਸ ਤਰੀਕੇ ਨਾਲ ਮਤਲਬ ਕਿ ਆਪਾਂ ਇੱਕ ਤਰ੍ਹਾਂ ਦਾ ਬਸ ਉਹ ਉਹ ਆਪਾਂ ਹੁਣ ਉਰੇ ਡਿਪਾਰਟਮੈਂਟ ਕਹਿ ਤਾ, ਇੱਥੇ ਪੋਰਟਫੋਲੀਓ ਸਿਸਟਮ ਕਹਿ ਤਾ, ਠੀਕ ਆ। ਜਿਹੜਾ ਪੋਰਟਫੋਲੀਓ ਸਿਸਟਮ ਸੀ ਇੰਡੀਆ ਦੇ ਵਿੱਚ ਲਾਰਡ ਕੈਨਿੰਗ ਨੇ ਇੰਟਰੋਡਿਊਸ ਕਰਿਆ ਸੀ, ਠੀਕ ਹੈ। ਹੁਣ ਆਪਾਂ ਨੈਕਸਟ ਚੱਲਦੇ ਹਾਂ ਇੰਡੀਅਨ ਗਵਰਨਮੈਂਟ ਐਕਟ ਅਠਾਰਾਂ ਸੌ ਬਾਨਵੇਂ ਤੇ। It introduce the parliamentary system in India. ਜਿਹੜਾ ਇੰਡੀਅਨ ਗਵਰਨਮੈਂਟ ਐਕਟ ਅਠਾਰਾਂ ਸੌ ਬਾਨਵੇਂ ਬਾਨਵੇਂ ਹੈ, ਇਹਦੇ under parliamentary system in India ਜਿਹੜਾ ਹੈਗਾ, ਪਾਰਲੀਮੈਂਟਰੀ ਸਿਸਟਮ ਸੀ ਇੰਡੀਆ ਦੇ ਵਿੱਚ ਇੰਟਰੋਡਿਊਸ ਕਰਿਆ ਗਿਆ। ਤੇ ਪਾਰਲੀਮੈਂਟਰੀ ਸਿਸਟਮ ਇੰਡੀਆ ਦੇ ਵਿੱਚ ਕੀ ਮਤਲਬ ਹੈ ਇਸ ਚੀਜ਼ ਦਾ? ਮਤਲਬ ਕਿ ਜਿਹੜੀ ਆ ਬਾਈਕੈਮਰਲਿਜ਼ਮ ਸਟਾਰਟ ਕਰਿਆ ਸੀ, ਠੀਕ ਹੈ, ਉਹ ਪਾਰਲੀਮੈਂਟਰੀ ਸਿਸਟਮ ਦੇ ਅੰਡਰ ਆਉਂਦਾ ਤੇ ਉਹ ਸਾਰਾ ਕੁਝ ਜਿਹੜਾ ਹੈਗਾ ਇੰਡੀਅਨ ਗਵਰਨਮੈਂਟ ਐਕਟ ਅਠਾਰਾਂ ਸੌ ਬਾਨਵੇਂ ਦੇ ਵਿੱਚ ਸਟਾਰਟ ਕਰਿਆ ਸੀ, ਠੀਕ ਹੈ। ਹੁਣ ਆਪਾਂ ਅੱਗੇ ਪੜ੍ਹਦੇ ਹਾਂ ਇੰਡੀਅਨ ਕਾਉਂਸਲ ਐਕਟ ਉੱਨੀ ਸੌ ਨੌ।
It is also known as Minto Morley Reform. ਇਹ ਜਿਹੜਾ ਹੈਗਾ ਇਸ ਨੂੰ ਮਿੰਟੋ ਮੋਰਲੇ ਰਿਫਾਰਮ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਇਹ ਕੁਐਸਚਨ ਤਾਂ ਹਰੇਕ ਤਕਰੀਬਨ ਤਕਰੀਬਨ ਪੰਜਾਬ ਪੁਲਿਸ ਤਾਂ ਹਰੇਕ ਸ਼ਿਫਟ 'ਚ ਕਿਸੇ ਨਾ ਕਿਸੇ ਸ਼ਿਫਟ 'ਚ ਆਈ ਜਾਂਦਾ ਹਰੇਕ ਵਾਰ ਕਿ ਜਿਹੜਾ ਹੈਗਾ ਇੰਡੀਅਨ ਕਾਉਂਸਲ ਐਕਟ ਉੱਨੀ ਸੌ ਨੌ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ? ਮਿੰਟੋ ਮੋਰਲੇ ਰਿਫਾਰਮ ਨੂੰ, ਠੀਕ ਹੈ। ਮਿੰਟੋ ਕੌਣ ਸੀ? ਮਿੰਟੋ ਇੰਡੀਆ ਦਾ ਜਿਹੜਾ ਉਸ ਸਮੇਂ ਵਾਇਸਰਾਏ ਸੀ ਆ। ਤੇ ਮੋਰਲੇ ਕੌਣ ਸੀ? ਮੋਰਲੇ ਹੈਗਾ ਸੀ ਸੈਕਟਰੀ ਸਟੇਟ ਆਫ ਇੰਡੀਆ, ਜਿਹੜੀ ਲਾਸਟ ਮੈਂ ਤੁਹਾਨੂੰ ਪੜ੍ਹਾ ਕੇ ਆਇਆ ਕਿ ਅਠਾਰਾਂ ਸੌ ਅਠਵੰਜਾ ਵਿੱਚ ਨਵੀਂ ਪੋਸਟ ਕਰੀ ਸੀ ਨਾ ਸੈਕਟਰੀ ਸਟੇਟ ਆਫ ਇੰਡੀਆ, ਉਹ ਸੀ ਆ ਮੋਰਲੇ, ਠੀਕ ਹੈ। Lord Minto introduced the communal electorate in the India for the Muslims. Therefore, Lord Minto known as a father of communal electorate. ਇਹ ਕੁਐਸਚਨ ਆਉਂਦਾ ਕਿ ਇੰਡੀਆ ਦੇ ਭਾਰਤ ਦੇ ਵਿੱਚ ਕਮਿਊਨਲ ਇਲੈਕਟੋਰੇਟ ਦਾ ਫਾਦਰ ਕਿਹਨੂੰ ਨਾ ਕਿਸ ਨੂੰ ਜਾਣਿਆ ਜਾਂਦਾ? ਲਾਰਡ ਮਿੰਟੋ ਨੂੰ। ਕਿਉਂ? ਕਿਉਂਕਿ ਇਹਨੇ ਜਿਹੜਾ ਹੈਗਾ ਮੁਸਲਮਾਨਾਂ ਲਈ ਸਪੈਸ਼ਲ ਇੱਕ ਤਰ੍ਹਾਂ ਦਾ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਅਲੱਗ ਤੋਂ ਮਤਲਬ ਕਿ ਇਲੈਕਸ਼ਨ ਦਾ ਜਿਹੜਾ ਹੈਗਾ ਇਲੈਕਸ਼ਨ ਇੰਟਰੋਡਿਊਸ ਕਰੀਆਂ ਸੀ, ਠੀਕ ਹੈ। ਤਾਂ ਕਰਕੇ ਜਿਹੜਾ ਹੈਗਾ ਇਸ ਨੂੰ ਇਸ ਦੇ ਮਤਲਬ ਕਿ ਪਿਤਾਮਾ ਦੇ ਨਾਮ ਨਾਲ ਜਾਣਿਆ ਜਾਂਦਾ। ਦੀ ਇੰਡੀਅਨ ਕਾਉਂਸਲ ਐਕਟ ਉੱਨੀ ਸੌ ਨੌ, The British increased the number of seats from sixty to sixteen, sixteen to sixty, sorry, in Indian Council for the Indians. Indian Council Act ਉੱਨੀ ਸੌ ਨੌ ਦੇ ਵਿੱਚ ਜਿਹੜਾ ਹੈਗਾ ਬ੍ਰਿਟਿਸ਼ ਨੇ ਇੰਡੀਆ ਜਿਹੜੇ ਭਾਰਤੀ ਸੀਗੇ ਉਹਨਾਂ ਦੀਆਂ ਸੀਟਾਂ ਸੀ ਜਿਹੜੀਆਂ ਇੰਡੀਅਨ ਕਾਉਂਸਲ ਦੇ ਵਿੱਚ ਸੋਲਾਂ ਤੋਂ ਵਧਾ ਕੇ ਸੱਠ ਕਰਤੀਆਂ ਸੀ, ਠੀਕ ਹੈ। ਇਹ ਕੁਐਸਚਨ ਤੁਸੀਂ ਨੋਟ ਡਾਊਨ ਕਰ ਲਿਓ, ਲਾਈਨ ਇਹ ਵੀ ਬਹੁਤ ਜ਼ਰੂਰੀ ਆ। Then ਆ ਗਿਆ ਆਪਣਾ ਗਵਰਨਮੈਂਟ ਇੰਡੀਆ ਐਕਟ ਉੱਨੀ ਸੌ ਉੱਨੀ। ਇਹਨੂੰ ਵੀ ਜਿਹੜਾ ਹੈਗਾ ਮਟਗਾਊਨ ਚੈਮਸਫੋਰਡ ਰਿਫਾਰਮ ਦੇ ਨਾਮ ਨਾਲ ਜਾਣਿਆ ਜਾਂਦਾ। ਚੈਮਸਫੋਰਡ ਕੌਣ ਸੀ ਉਸ ਸਮੇਂ? ਚੈਮਸਫੋਰਡ ਸੀ ਵਾਇਸਰਾਏ, ਠੀਕ ਆ। ਇਹਨੂੰ ਤੁਸੀਂ ਨੋਟ ਡਾਊਨ ਕਰ ਲਿਓ। ਤੇ ਜਿਹੜਾ ਮੰਟਗਾਊਂ ਸੀ ਉਹ ਹੈਗਾ ਸੀ ਸੈਕਟਰੀ ਸਟੇਟ ਆਫ ਇੰਡੀਆ, ਠੀਕ ਆ। It introduced dyarchy system in the provinces to separate the councillor and the minister administration. ਇਹਨੇ ਜਿਹੜਾ ਹੈਗਾ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਡਿਆਰਕੀ ਸਿਸਟਮ ਨੂੰ ਇੰਟਰੋਡਿਊਸ ਕਰਿਆ। ਕਿਹਨੂੰ ਸੈਪਰੇਟ ਕਰਨ ਲਈ? ਕਾਉਂਸਲਰ ਤੇ ਮਿਨਿਸਟਰ ਐਡਮਿਨਿਸਟ੍ਰੇਸ਼ਨ ਨੂੰ। ਹੁਣ ਡਿਆਰਕੀ ਸਿਸਟਮ ਸਿਸਟਮ ਦੇ ਨਾਲ ਇੱਕ ਭਾਰਤ ਦੇ ਜਿਹੜਾ ਹੈਗਾ ਆਪਣੇ ਪੰਜਾਬ ਦੇ ਮਤਲਬ ਕਿ ਆਜ਼ਾਦੀ ਘੁਲਾਟੀਏ ਸੀ, ਉਹਨਾਂ ਦੀ ਡੈਥ ਵੀ ਹੋਈ ਸੀ। ਉਹਨਾਂ ਦਾ ਜਿਹੜਾ ਹੈਗਾ ਨਾਮ ਅਤੇ ਉਹਨਾਂ ਦੀ ਡੈਥ ਕਦੋਂ ਹੋਈ, ਤੁਸੀਂ ਮੈਨੂੰ ਅਤੇ ਉਹਨਾਂ ਦੀ ਕਿਹਦੇ ਕਾਰਨ ਡੈਥ ਹੋਈ, ਤੁਸੀਂ ਮੈਨੂੰ ਜਿਹੜਾ ਹੈਗਾ ਜ਼ਰੂਰ ਇਹ ਕਮੈਂਟ ਕਰਕੇ ਦੱਸਣਾ, ਕਿਉਂਕਿ ਮੈਂ ਪੰਜਾਬ ਦੀ ਹਿਸਟਰੀ ਵਿੱਚ ਇਹਨਾਂ ਬਾਰੇ ਕੰਪਲੀਟਲੀ ਜਿਹੜੀ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇ ਕੇ ਆਇਆ। ਹੁਣ ਆਪਾਂ ਨੈਕਸਟ ਚੱਲਦੇ ਹਾਂ। ਨੈਕਸਟ ਆ ਗਿਆ ਆਪਣਾ ਗਵਰਨਮੈਂਟ ਆਫ ਇੰਡੀਆ ਐਕਟ ਉੱਨੀ ਸੌ ਪੈਂਤੀ, ਬਲੂ ਪ੍ਰਿੰਟ ਆਫ ਇੰਡੀਅਨ ਕਨਸਟੀਟਿਊਸ਼ਨ। ਇਹ ਕੁਐਸਚਨ ਆਉਂਦਾ ਕਿ blue print of Indian constitution ਕਿਹੜੇ ਐਕਟ ਨੂੰ ਕਿਹਾ ਜਾਂਦਾ? ਇਹ ਹੈਗਾ ਗਵਰਨਮੈਂਟ ਆਫ ਇੰਡੀਆ ਐਕਟ ਉੱਨੀ ਸੌ ਪੈਂਤੀ। ਇਹਦੇ ਬਾਰੇ ਮੈਂ ਤੁਹਾਨੂੰ ਜਿਹੜਾ ਹੈਗਾ ਡਿਟੇਲ 'ਚ ਆਪਾਂ ਅੱਗੇ ਵੀ ਕਰਾਂਗੇ, ਪਰ ਫਿਲਹਾਲ ਆਪਾਂ ਜਿੰਨੀ ਕੁ ਜ਼ਰੂਰੀ ਚੀਜ਼ ਆ ਉਹ ਕਰਦੇ ਹਾਂ। ਇਹ ਤੋਂ ਬਾਅਦ ਆਪਾਂ ਸਟੈਪ ਬਾਏ ਸਟੈਪ ਜਿਵੇਂ ਜਿਵੇਂ ਇੰਡੀਅਨ ਪੋਲਿਟੀ ਦੇ ਵਿੱਚ ਆਪਣਾ ਇਹਨਾਂ ਬਾਰੇ ਡਿਟੇਲ 'ਚ ਆਊਗੀ, ਆਪਾਂ ਡਿਟੇਲ 'ਚ ਇਹਨਾਂ ਬਾਰੇ ਕੰਪਲੀਟ ਜਿਹੜੀ ਮੈਂ ਤੁਹਾਨੂੰ ਇਨਫੋਰਮੇਸ਼ਨ ਪ੍ਰੋਵਾਈਡ ਕਰਵਾਊਂਗਾ, ਠੀਕ ਹੈ। It is also known as blueprint of Indian constitution. ਇਹਨੂੰ ਜਿਹੜਾ ਹੈਗਾ ਭਾਰਤ ਦਾ ਬਲੂ ਪ੍ਰਿੰਟ ਵੀ ਕਿਹਾ, ਭਾਰਤ ਦਾ ਜਿਹੜਾ ਹੈਗਾ ਸੰਵਿਧਾਨ ਆ ਉਹਦਾ ਬਲੂ ਪ੍ਰਿੰਟ ਵੀ ਕਿਹਾ ਜਾਂਦਾ, ਕਿਉਂਕਿ ਜਿਹੜਾ ਮੋਸਟ ਆਫ ਇੰਡੀਅਨ ਕਨਸਟੀਟਿਊਸ਼ਨ ਸੀਗਾ, ਬਹੁਤ ਜਿਹੜੀਆਂ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਜੇ ਪੰਜਾਹ ਸੱਠ ਪਰਸੈਂਟ ਜਿਹੜੀਆਂ ਸਾਰੀਆਂ ਚੀਜ਼ਾਂ ਸੀਗੀਆਂ ਗਵਰਨਮੈਂਟ ਆਫ ਇੰਡੀਆ ਐਕਟ ਉੱਨੀ ਸੌ ਪੈਂਤੀ ਤੋਂ ਲਈਆਂ ਗਈਆਂ, ਠੀਕ ਹੈ। It provided the establishment of Reserve Bank of India in ਉੱਨੀ ਸੌ ਪੈਂਤੀ। ਜਿਹੜਾ ਆਰ ਬੀ I ਆਪਣਾ ਸੈਂਟਰਲ ਬੈਂਕ ਆ ਭਾਰਤ ਦਾ, ਠੀਕ ਆ, ਜਿਹੜਾ ਆਪਣਾ ਨੈਸ਼ਨਲ ਬੈਂਕ ਆ ਇੰਡੀਆ ਦਾ, ਅਤੇ ਉਹ ਕਦੋਂ ਬਣਾਇਆ, ਉਹਦੀ ਇਸਟੈਬਲਿਸ਼ਮੈਂਟ ਕਦੋਂ ਹੋਈ? ਉੱਨੀ ਸੌ ਪੈਂਤੀ ਦੇ ਵਿੱਚ। ਕਿਹੜੇ ਐਕਟ ਦੇ ਅੰਡਰ? ਦੀ ਇੰਡੀਅਨ ਗਵਰਨਮੈਂਟ ਐਕਟ ਉੱਨੀ ਸੌ ਪੈਂਤੀ ਦੇ ਵਿੱਚ।
ਤੇ it this act provided the Federal Court of India ਉੱਨੀ ਸੌ ਸੈਂਤੀ। ਤੇ ਇਹਨੇ ਜਿਹੜਾ ਹੈਗਾ ਇਸ ਐਕਟ ਦੇ under Federal Court of India the establishment ਹੋਈ ਉੱਨੀ ਸੌ ਸੈਂਤੀ ਦੇ ਵਿੱਚ। This act divided the powers into the three list. ਇਸ ਐਕਟ ਦੇ ਅੰਡਰ ਜਿਹੜੀਆਂ ਪਾਵਰ ਸੀ, ਉਹਨੂੰ ਤਿੰਨ ਲਿਸਟਾਂ ਦੇ ਵਿੱਚ ਵੰਡਿਆ ਗਿਆ। ਕਿਹੜੀ ਕਿਹੜੀ? ਫੈਡਰਲ ਲਿਸਟ, ਪ੍ਰੋਵਿੰਸ਼ੀਅਲ ਲਿਸਟ ਤੇ ਕੰਕਰੈਂਟ ਲਿਸਟ। ਇਹਨਾਂ ਬਾਰੇ ਵੀ ਮੈਂ ਤੁਹਾਨੂੰ ਜਿਹੜੀ ਹੈਗੀ ਆ ਟੋਟਲੀ ਇਨਫੋਰਮੇਸ਼ਨ ਸਾਰੀ ਅੱਗੇ ਜਾ ਕੇ ਦੇਊਂਗਾ, ਕਿਉਂਕਿ ਜਿੱਥੇ ਆਪਾਂ ਨੂੰ ਜਿੰਨੀ ਇਨਫੋਰਮੇਸ਼ਨ ਦੀ ਜ਼ਰੂਰਤ ਆ, ਉਸ ਨਾਲ ਆਪਾਂ ਉਸ ਤਰੀਕੇ ਨਾਲ ਪੜਾਂਗੇ ਤਾਂ ਆਪਣੇ ਜਲਦੀ ਯਾਦ ਹੋਊਗਾ। ਹੁਣ ਪ੍ਰੋਵਿੰਸ਼ੀਅਲ ਲਿਸਟ ਤੇ ਫੈਡਰਲ ਲਿਸਟ ਤੇ ਕੰਕਰੈਂਟ ਲਿਸਟ ਕਿੱਥੇ ਹੁੰਦੀ ਆ, ਇਹਨਾਂ ਦਾ ਕੀ ਯੂਜ਼ ਹੁੰਦਾ, ਇਹ ਆਪਾਂ ਤੁਹਾਨੂੰ ਅੱਗੇ ਜਾ ਕੇ ਜਿੱਦਾਂ ਜਿਹੜੇ ਆਪਾਂ ਫੀਚਰਸ ਪੜ੍ਹਨੇ ਆ ਕਿ ਕਿਹੜੇ ਦੇਸ਼ ਤੋਂ ਕਿਹੜੇ ਫੀਚਰਸ ਲਏ, ਆਪਾਂ ਉੱਥੇ ਜਾ ਕੇ ਤੁਹਾਨੂੰ ਇਹਨਾਂ ਬਾਰੇ ਜਾਣਕਾਰੀ ਦੇਵਾਂਗੇ। Then ਆ ਗਿਆ ਆਪਣਾ ਇੰਡੀਅਨ ਇੰਡੀਪੈਂਡੈਂਸ ਐਕਟ ਉੱਨੀ ਸੌ ਸੰਤਾਲੀ, ਭਾਰਤੀ ਆਜ਼ਾਦੀ ਐਕਟ ਉੱਨੀ ਸੌ ਸੰਤਾਲੀ। It passed on ਪੰਜ ਜੁਲਾਈ ਉੱਨੀ ਸੌ ਸੰਤਾਲੀ। ਇਹਨੂੰ ਕਦੋਂ ਪਾਸ ਕਰਿਆ ਗਿਆ? ਪੰਜ ਜੁਲਾਈ ਉੱਨੀ ਸੌ ਸੰਤਾਲੀ। ਡੇਟ ਬਹੁਤ ਜ਼ਰੂਰੀ ਆ, ਠੀਕ ਆ। ਔਨ ਵੀਹ ਫਰਵਰੀ ਉੱਨੀ ਸੌ ਸੰਤਾਲੀ, the British Prime Minister Clement Attlee declared that British rule in India ended on ਤੀਹ ਜੂਨ ਉੱਨੀ ਸੌ ਅਠਤਾਲੀ। ਵੀਹ ਫਰਵਰੀ ਉੱਨੀ ਸੌ ਸੰਤਾਲੀ ਨੂੰ ਬ੍ਰਿਟਿਸ਼ ਪੀਐਮ ਸੀ ਆ, ਕੌਣ ਸੀ ਆ? ਕਲੀਮੈਂਟ ਐਟਲੀ, ਠੀਕ ਹੈ। ਇਹਨੇ ਕਹਿਤਾ ਸੀ ਕਿ ਜਿਹੜਾ ਹੈਗਾ ਬ੍ਰਿਟਿਸ਼ ਰੂਲ ਇੰਡੀਆ ਦੇ ਵਿੱਚ ਖਤਮ ਹੋ ਜਾਊਗਾ। ਕਦੋਂ ਖਤਮ ਹੋ ਜਾਊਗਾ? ਤੀਹ ਜੂਨ ਉੱਨੀ ਸੌ ਅਠਤਾਲੀ ਨੂੰ। ਤੇ ਫਿਰ ਅੱਗੇ ਜਾ ਕੇ on three June third June nineteen forty seven, Muslim League were demanded for the partition. Then the Viceroy of India, Lord Mountbatten, passed the partition plan. ਤਾਂ ਤਿੰਨ ਜੂਨ ਉੱਨੀ ਸੌ ਸੰਤਾਲੀ ਨੂੰ ਜਿਹੜੇ ਮੁਸਲਿਮ ਲੀਗ ਸੀਗੀ, ਮੁਸਲਿਮ ਲੋਕ ਸੀਗੇ, ਉਹਨਾਂ ਦਾ ਲੀਡਰ ਸੀ ਜਿਹੜੇ ਮੁਸਲਿਮ ਲੀਗ ਦੇ ਵਿੱਚ, ਉਹਨਾਂ ਨੇ ਡਿਮਾਂਡ ਕਰੀ ਕਿ ਜਿਹੜਾ ਹੈਗਾ ਮੁਸਲਿਮ ਲਈ ਡਿਫਰੈਂਟ ਏਰੀਆ ਚਾਹੀਦਾ। ਤਾਂ ਉਸ ਸਮੇਂ ਜਿਹੜੇ ਵਾਇਸਰਾਏ ਸੀ ਆਪਣੇ ਇੰਡੀਆ ਦੇ, ਕੌਣ ਸੀਗੇ? ਲਾਰਡ ਮਾਊਂਟਬੈਟਨ। ਉਹਨਾਂ ਨੇ ਇਹ ਪਲਾਨ ਨੂੰ ਐਕਸੈਪਟ ਕਰਿਆ, ਉਹਨਾਂ ਦੀ ਮੰਗ ਨੂੰ ਐਕਸੈਪਟ ਕਰਿਆ ਤੇ ਮੁਸਲਿਮ ਲੀਗ ਦੀ ਮੰਗ ਨੂੰ। ਤੇ ਇੰਡੀਆ ਤੇ ਇੰਡੀਅਨ ਨੈਸ਼ਨਲ ਕਾਂਗਰਸ ਦੀ ਲੀਡਰਸ਼ਿਪ ਵੀ ਸੀ ਜਿਹੜੀ, ਉਹਨੇ ਵੀ ਐਕਸੈਪਟ ਕਰਿਆ ਕਿ ਹਾਂ, ਮੁਸਲਿਮ ਨੂੰ ਜਿਹੜਾ ਹੈਗਾ ਅਲੱਗ ਥਾਂ ਦੇਣੀ ਚਾਹੀਦੀ ਆ। ਤੇ ਇਹਨੂੰ ਜਿਹੜਾ ਹੈਗਾ ਇਹ ਸਾਰੇ ਪਲਾਨ ਨੂੰ ਮਾਊਂਟਬੈਟਨ ਪਲਾਨ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਇਹ ਵੀ ਤੁਹਾਨੂੰ ਅੱਗੇ ਕੰਪਲੀਟ ਇਨਫੋਰਮੇਸ਼ਨ ਇਸ ਬਾਰੇ ਆਪਾਂ ਲਵਾਂਗੇ ਅੱਗੇ ਆਉਣ ਵਾਲੀਆਂ ਕਲਾਸਾਂ 'ਚ, ਠੀਕ ਹੈ। India declare sovereign and independent on ਪੰਦਰਾਂ ਅਗਸਤ ਉੱਨੀ ਸੌ ਸੰਤਾਲੀ। ਪੰਦਰਾਂ ਅਗਸਤ ਨੂੰ ਇੰਡੀਆ ਨੂੰ ਜਿਹੜਾ ਹੈਗਾ ਸੋਵਰਨ ਐਂਡ ਜਿਹੜਾ ਹੈਗਾ ਇੰਡੀਪੈਂਡੈਂਟ ਡਿਕਲੇਅਰ ਕੀਤਾ ਗਿਆ। Lord Mountbatten become the first Governor General of free India. ਤੇ ਇਹ ਤੋਂ ਬਾਅਦ ਜੋ ਉੱਨੀ ਸੌ ਸੰਤਾਲੀ ਦੇ ਵਿੱਚ ਆਜ਼ਾਦੀ ਮਿਲ ਗਈ ਸੀ, ਤਾਂ ਉਸ ਤੋਂ ਸਾਲ ਬਾਅਦ ਵੀ ਇੰਡੀਆ ਦੇ ਵਿੱਚ ਗਵਰਨਰ ਜਨਰਲ ਰਹੇ, ਠੀਕ ਹੈ, ਕਿਉਂਕਿ ਉਦੋਂ ਉਸ ਸਮੇਂ ਹਾਲੇ ਕਨਸਟੀਟਿਊਸ਼ਨ ਇੰਡੀਆ ਦਾ ਬਣਿਆ ਨਹੀਂ ਸੀ। ਤਾਂ ਕਰਕੇ ਅੰਗਰੇਜ਼ਾਂ ਦੇ ਕੁਛ ਵਰਕ, ਮਤਲਬ ਕਿ ਆਪਾਂ ਕਹਿ ਸਕਦੇ ਹਾਂ ਇੰਪਲਾਈਜ਼ ਜਿਹੜੇ ਹੈਗੇ ਸੀ, ਮਤਲਬ ਵਧੀਆ ਪੋਸਟਾਂ ਦੇ ਲੋਕ ਸੀਗੇ, ਉਹ ਸਾਲ ਡੇਢ ਸਾਲ ਤੱਕ ਭਾਰਤ ਦੇ ਵਿੱਚ ਰਹੇ ਤਾਂ ਜੋ ਹੈਗਾ ਇੰਡੀਆ ਦਾ ਕਨਸਟੀਟਿਊਸ਼ਨ, ਇੰਡੀਅਨ ਕਨਸਟੀਟਿਊਸ਼ਨ ਬਣ ਸਕੇ, ਠੀਕ ਹੈ। ਤੇ ਫਿਰ ਆਜ਼ਾਦੀ ਤੋਂ ਬਾਅਦ ਵੀ ਲਾਰਡ ਮਾਊਂਟਬੈਟਨ ਸੀਗਾ, ਠੀਕ ਹੈ, ਇਹ ਫਸਟ ਗਵਰਨਰ ਜਨਰਲ ਬਣੇ ਫ੍ਰੀ ਇੰਡੀਆ ਦੇ, ਠੀਕ ਹੈ। ਇਹ ਉੱਨੀ ਸੌ ਅਠਤਾਲੀ ਤੱਕ ਰਹੇ। ਤੇ ਆਪਣੇ ਇੱਕ ਇੰਡੀਆ ਦੇ ਵੀ ਵੀ ਗਵਰਨਰ ਜਨਰਲ ਹੈਗੇ ਹੈਗੇ, ਉਹ ਵੀ ਬਣੇ ਸੀ। ਅਗਰ ਕਿਸੇ ਨੂੰ ਪਤਾ ਹੈ ਤਾਂ ਤੁਸੀਂ ਮੈਨੂੰ ਉਹਨਾਂ ਦਾ ਜਿਹੜਾ ਹੈਗਾ ਨਾਮ ਜ਼ਰੂਰ ਕਮੈਂਟ ਕਰਿਓ, ਠੀਕ ਹੈ। ਹੁਣ ਆਪਾਂ ਚੱਲਦੇ ਹਾਂ ਕੁਛ ਜਿਹੜੇ ਜ਼ਰੂਰੀ ਤੱਥ ਨੇ। ਹੁਣ ਆਪਾਂ ਜਿਹੜਾ ਕਰਾਊਨ ਰੂਲ ਸੀ ਆ, ਠੀਕ ਆ, ਸਭ ਤੋਂ ਪਹਿਲਾਂ ਆਪਾਂ ਪੜ੍ਹਿਆ ਕੰਪਨੀ ਰੂਲ ਸਤਾਰਾਂ ਸੌ ਸਤਵੰਜਾ ਤੋਂ ਲੈ ਕੇ ਅਠਾਰਾਂ ਸੌ ਅਠਵੰਜਾ ਤੱਕ, ਠੀਕ ਹੈ। ਫਿਰ ਆਪਾਂ ਪੜ੍ਹਿਆ ਜਿਹੜਾ ਹੈਗਾ ਕਰਾਊਨ ਰੂਲ, ਠੀਕ ਹੈ। ਇਹ ਪੜ੍ਹਿਆ ਆਪਾਂ ਅਠਵੰਜਾ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ, ਅਠਾਰਾਂ ਸੌ ਅਠਵੰਜਾ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ, ਠੀਕ ਹੈ। ਇਹਦੇ ਵਿੱਚ ਜਿਹੜੀ ਜਿਹੜੀ ਵੀ ਐਕਟ ਸੀ, ਰੈਗੂਲੇਟਿੰਗ ਐਕਟ ਆ ਗਿਆ, ਫਿਰ ਅਮੈਂਡਮੈਂਟ ਐਕਟ ਆ ਗਿਆ, ਫਿਰ ਜਿਹੜਾ ਹੈਗਾ ਸੀ ਪਿਟਸ ਇੰਡੀਆ ਐਕਟ ਆ ਗਿਆ, ਫਿਰ ਚਾਰਟਰ ਐਕਟ ਆ ਗਿਆ ਤੇਰਾਂ ਵਾਲਾ, ਫਿਰ ਤੇਤੀ ਵਾਲਾ, ਠੀਕ ਆ। ਫਿਰ ਆ ਗਿਆ ਆਪਣਾ ਅੱਗੇ ਤਰਵੰਜਾ ਵਾਲਾ। ਅਤੇ ਇਹ 'ਚ ਆਪਾਂ ਕਰਾਊਨ ਰੂਲ 'ਚ ਕੀ ਪੜ੍ਹਿਆ? ਗਵਰਨਮੈਂਟ ਆਫ ਇੰਡੀਆ ਐਕਟ ਇਹ ਜਿਹੜਾ ਅਠਾਰਾਂ ਸੌ ਅਠਵੰਜਾ ਵਾਲਾ ਸੀ, ਠੀਕ ਹੈ। ਫਿਰ ਆਪਣਾ ਆ ਗਿਆ ਇਕਾਹਠ ਵਾਲਾ ਆ ਗਿਆ ਇੰਡੀਅਨ ਕਾਊਂਸਲ ਐਕਟ, ਅਤੇ ਫਿਰ ਆਪਣਾ ਗਵਰਨਮੈਂਟ ਇੰਡੀਆ ਐਕਟ ਉੱਨੀ ਸੌ ਪੈਂਤੀ ਵਾਲਾ ਆ ਗਿਆ। ਵੀ ਇਹ ਜਿਹੜੇ ਹੈਗੇ ਸਾਰੇ ਆਪਾਂ ਹੁਣ ਕੰਪਲੀਟ ਕਰ ਲਏ ਨੇ। ਇਹ ਤੁਹਾਨੂੰ ਇੰਨੀ ਡਿਟੇਲ ਦੇ ਵਿੱਚ ਕਰਵਾਏ ਨੇ ਕਿ ਤੁਸੀਂ ਕੋਈ ਕਿਤਾਬ ਲੈ ਲਿਓ, ਕਿਤੋਂ ਨੋਟਸ ਲੈ ਲਿਓ, ਤੁਹਾਨੂੰ ਉੱਥੇ ਵੀ ਇਹੀ ਚੀਜ਼ਾਂ ਮਿਲਣਗੀਆਂ, ਠੀਕ ਹੈ। ਤੁਹਾਨੂੰ ਕੋਈ ਹੁਣ ਤੁਸੀਂ ਕਿਤੋਂ ਕੋ ਤੁਹਾਨੂੰ ਕਿਤੋਂ ਪੜ੍ਹਨ ਦੀ ਜ਼ਰੂਰਤ ਨਹੀਂ, ਤੁਸੀਂ ਇੱਥੋਂ ਜਿਹੜਾ ਹੈਗਾ ਸਾਰਾ ਕੰਪਲੀਟ ਕਰ ਸਕਦੇ ਹੋ। ਹੁਣ ਜਿਹੜੇ ਕੁਛ ਇੰਪੋਰਟੈਂਟ ਫੈਕਟ ਨੇਗੇ, ਕੁਛ ਖਾਸ ਚੀਜ਼ਾਂ ਨੇ ਜਿਨ੍ਹਾਂ ਬਾਰੇ ਆਪਾਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ, ਪੇਪਰ ਦੇ ਵਿੱਚ ਕੁਐਸਚਨ ਬਾਈ ਚਾਂਸ ਬਣ ਸਕਦਾ, ਆਪਾਂ ਇੱਕ ਵੀ ਨੰਬਰ ਆਪਣਾ ਜਿਹੜਾ ਮਿਸ ਨਹੀਂ ਕਰ ਸਕਦੇ। ਹੁਣ ਆਪਾਂ ਉਹਨਾਂ ਬਾਰੇ ਦੇਖਦੇ ਹਾਂ, ਠੀਕ ਆ। ਚੌਦਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਕੀ ਮਨਾਇਆ ਜਾਂਦਾ? ਪਾਕਿਸਤਾਨ ਦਾ ਆਜ਼ਾਦੀ ਦਿਵਸ, ਠੀਕ ਹੈ। ਅਤੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਤੁਹਾਨੂੰ ਪਤਾ ਕਿ ਆਪਣੇ ਭਾਰਤ ਦਾ ਆਜ਼ਾਦੀ ਦਿਵਸ ਮਨਾਇਆ ਜਾਂਦਾ। ਔਨ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਐਟ ਬਾਰਾਂ A M, first flag hoisted by the Pandit Jawaharlal Nehru. ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਰਾਤ ਦੇ ਬਾਰਾਂ ਵਜੇ ਪਹਿਲਾ ਜਿਹੜਾ ਇੰਡੀਆ ਭਾਰਤ ਦੀ ਝੰਡਾ ਸੀ, ਕਿਹਨੇ ਲਹਿਰਾਇਆ ਸੀ? ਪੰਡਿਤ ਜਵਾਹਰ ਲਾਲ ਨਹਿਰੂ ਨੇ। ਅਤੇ ਉਹਨਾਂ ਨੇ ਸਪੀਚ ਦਿੱਤੀ ਸੀ ਪੰਡਿਤ ਜਵਾਹਰ ਲਾਲ ਨਹਿਰੂ ਨੇ। ਫਸਟ ਸਪੀਚ ਵੀ ਪੰਡਿਤ ਜਵਾਹਰ ਲਾਲ ਨਹਿਰੂ ਨੇ ਦਿੱਤੀ ਸੀ। ਸਪੀਚ ਦਾ ਟਾਈਟਲ ਕੀ ਸੀ? ਟਰਸਟ ਵਿਦ ਡੈਸਟੀਨੀ ਡੈਸਟਨੀ, ਠੀਕ ਆ। ਇਹ ਕੁਐਸਚਨ ਆਉਂਦਾ ਹੁੰਦਾ, ਫਸਟ ਸਪੀਚ ਉੱਥੇ ਪੁੱਛਿਆ ਜਾਂਦਾ ਹੁੰਦਾ ਕਿ ਪੰਡਿਤ ਜਵਾਹਰ ਲਾਲ ਨਹਿਰੂ ਦੁਆਰਾ ਦਿੱਤੀ ਗਈ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਫਸਟ ਸਪੀਚ ਕਿਹੜੀ ਸੀ? ਟਰਸਟ ਵਿਦ ਡੈਸਟੀਨੀ, ਠੀਕ ਹੈ। ਹੁਣ ਆਪਾਂ ਨੈਕਸਟ ਚੱਲਦੇ ਹਾਂ। ਅਤੇ ਹੁਣ ਜਿਹੜੇ ਮੈਂ ਤੁਹਾਨੂੰ ਗਵਰਨਰ ਪੜ੍ਹਾ ਕੇ ਆਇਆ, ਗਵਰਨਰ ਜਨਰਲ ਹੋ ਗਿਆ, ਫਿਰ ਗਵਰਨਰ ਜਨਰਲ ਆਫ ਇੰਡੀਆ ਹੋ ਗਿਆ, ਫਿਰ ਵਾਇਸਰਾਏ, ਉਹਨਾਂ ਬਾਰੇ ਹੁਣ ਆਪਾਂ ਦੇਖਦੇ ਹਾਂ ਥੋੜ੍ਹਾ ਥੋੜ੍ਹਾ। First governor of Bengal, governor Bengal the first governor ਕੌਣ ਸੀਗਾ? ਰੋਬਰਟ ਕਲਾਈਵ। ਫਿਰ ਜਿਹੜਾ ਹੈਗਾ ਰੈਗੂਲੇਟਿੰਗ ਐਕਟ ਸਤਾਰਾਂ ਸੌ ਤਿਹੱਤਰ ਆਇਆ, ਉਹਦੇ ਵਿੱਚ ਗਵਰਨਰ ਆਫ ਬੰਗਾਲ ਨੂੰ ਗਵਰਨਰ ਜਨਰਲ ਆਫ ਬੰਗਾਲ ਦੇ ਵਿੱਚ ਜਿਹੜਾ ਹੈਗਾ ਚੇਂਜ ਕੀਤਾ ਗਿਆ। ਅਤੇ first governor general of Bengal ਕੌਣ first governor general of Bengal ਕੌਣ ਸੀਗਾ? ਲਾਰਡ ਵਾਰਨ ਹਾਸਟਿੰਗ, ਠੀਕ ਹੈ। ਫਿਰ ਗਵਰਨਰ ਜਨਰਲ ਆਫ ਬੰਗਾਲ ਨੂੰ ਗਵਰਨਰ ਜਨਰਲ ਆਫ ਇੰਡੀਆ ਦੇ ਵਿੱਚ ਚੇਂਜ ਕੀਤਾ ਗਿਆ ਅਤੇ first governor general of India ਕੌਣ ਸੀ? ਲਾਰਡ ਵਿਲੀਅਮ ਬੈਂਟਿਕ। ਫਿਰ ਫਸਟ ਜਿਹੜਾ ਹੈਗਾ ਫਿਰ ਗਵਰਨਰ ਜਨਰਲ ਆਫ ਇੰਡੀਆ ਨੂੰ ਵਾਇਸਰਾਏ ਆਫ ਇੰਡੀਆ ਦੇ ਵਿੱਚ ਚੇਂਜ ਕੀਤਾ ਗਿਆ। ਪਹਿਲਾ ਵਾਇਸਰਾਏ ਕੌਣ ਸੀ ਇੰਡੀਆ ਦਾ? ਲਾਰਡ ਕੈਨਿੰਗ, ਠੀਕ ਹੈ। ਅਤੇ ਫਿਰ ਆਜ਼ਾਦੀ ਤੋਂ ਬਾਅਦ last viceroy the first governor general of free India ਕੌਣ ਸੀ? ਲਾਰਡ ਮਾਊਂਟਬੇਟਨ, ਠੀਕ ਹੈ। ਅਤੇ ਕੁਝ ਸਟੇਟਮੈਂਟਸ ਆਉਂਦੀਆਂ ਹੁੰਦੀਆਂ ਨੇ ਅਤੇ ਪੰਜਾਬ ਪੁਲਿਸ ਦੇ ਪੇਪਰਾਂ 'ਚ ਅਤੇ ਪੀ ਟ੍ਰਿਪਲ ਐਸ ਬੀ ਦੇ ਪੇਪਰਾਂ 'ਚ ਪੁੱਛਿਆ ਜਾਂਦਾ ਹੁੰਦਾ ਕਿ ਇਹ ਕਿਹਦੇ ਦੁਆਰਾ ਕਹੀਆਂ ਗਈਆਂ। The first war of independence, ਜਿਹੜਾ ਅਠਾਰਾਂ ਸੌ ਸਤਵੰਜਾ ਦਾ ਰਿਵੋਲਟ ਹੋਇਆ ਸੀਗਾ, ਉਹਨੂੰ ਆਜ਼ਾਦੀ ਦੀ ਪਹਿਲੀ ਲੜਾਈ ਕਿਹਨੇ ਕਿਹਾ ਸੀ? ਉਹ ਕਿਹਾ ਸੀ ਬੀ ਡੀ ਸਾਵਰਕਰ ਨੇ, ਠੀਕ ਹੈ। ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਨੂੰ ਆਜ਼ਾਦੀ ਦੀ ਪਹਿਲੀ ਲੜਾਈ ਕਿਹਾ ਕਿਹਨੇ? ਬੀ ਡੀ ਸਾਵਰਕਰ ਨੇ, ਠੀਕ ਹੈ। ਤੇ ਆਰ ਸੀ ਮਜੂਮਦਾਰ ਨੇ ਕੀ ਕਿਹਾ ਸੀ? ਇਹ ਆਪਣਾ ਤੁਸੀਂ ਨੀਚੇ ਪੰਜਾਬੀ ਜਿਹੜਾ ਹੈਗਾ ਦੇਖ ਸਕਦੇ ਹੋ, ਨਾ ਤਾਂ ਪਹਿਲਾ, ਨਾ ਹੀ ਰਾਸ਼ਟਰੀ ਤੇ ਨਾ ਹੀ ਇਹ ਆਜ਼ਾਦੀ ਦੀ ਲੜਾਈ ਕਿਹਾ ਨਹੀਂ ਹੈ, ਠੀਕ ਹੈ, ਜਿਹੜਾ ਅਠਾਰਾਂ ਸੌ ਸਤਵੰਜਾ ਦਾ ਰਿਵੋਲਟ ਸੀਗਾ, ਠੀਕ ਹੈ। ਤੇ ਗੋਬਿੰਦ ਵੱਲਭ ਪੰਤ ਨੇ ਕੀ ਕਿਹਾ ਸੀ? ਇਹ ਕੁਐਸਚਨ ਤਾਂ ਮੈਂ ਬਹੁਤ ਦੇਖਿਆ ਜਿਹੜਾ ਗੋਬਿੰਦ ਵੱਲਭ ਪੰਤ ਵਾਲਾ, ਕਿ ਜਿਹੜਾ ਸੈਪਰੇਟ ਇਲੈਕਟੋਰੇਟ ਹੈ ਉਹ ਮਾਈਨੋਰਟੀਜ਼ ਲਈ ਇੱਕ ਆਤਮਘਾਤੀ, ਮਤਲਬ ਕਿ ਮਤਲਬ ਕਿ ਆਤਮਘਾਤੀ ਚੀਜ਼ ਹੈਗੀ, ਜਿਹੜਾ ਕਿ ਆਪਣਾ ਇੰਟਰੋਡਿਊਸ ਕਰਿਆ ਸੀ ਲਾਰਡ ਮਿੰਟੋ ਦੁਆਰਾ ਉੱਨੀ ਸੌ ਨੌ ਦੇ ਵਿੱਚ, ਮਿੰਟੋ ਮੋਰਲੇ, ਜਿਹਨੂੰ ਮਿੰਟੋ ਮੋਰਲੇ ਰਿਫਾਰਮ ਦੇ ਨਾਮ ਨਾਲ ਵੀ ਜਾਣਿਆ ਜਾਂਦਾ, ਠੀਕ ਹੈ। ਤੇ ਬਸ ਜਿਹੜੀ ਅੱਜ ਦੀ ਆਪਣੀ ਕਲਾਸ ਸੀ ਸਿਰਫ ਇੰਨੀ ਸੀ। ਮੈਂ ਉਮੀਦ ਕਰਦਾ ਕਿ ਜਿਹੜੀ ਅੱਜ ਦੀ ਕਲਾਸ ਆ ਤੁਹਾਨੂੰ ਇਨਫੋਰਮੇਸ਼ਨ ਆ ਜ਼ਰੂਰ ਚੰਗੀ ਲੱਗੀ ਹੋਊਗੀ। ਅਗਰ ਕਲਾਸ ਚੰਗੀ ਲੱਗੀ ਆ ਤਾਂ ਆਪਣੇ ਚੈਨਲ ਨੂੰ ਜਿਹੜਾ ਹੈਗਾ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਬਾਕੀ ਆਪਣਾ ਕਮੈਂਟਾਂ ਦੇ ਵਿੱਚ ਫੀਡਬੈਕ ਵੀ ਜ਼ਰੂਰ ਦਿਆ ਕਰੋ। ਅਗਰ ਕਿਸੇ ਬੱਚੇ ਨੇ ਵੀ ਪੰਜਾਬ ਦਾ ਆਪਣਾ ਸਿਲੇਬਸ ਕੰਪਲੀਟ ਕਰਨਾ ਹੈ, ਕੋਈ ਹੁਣ ਸਟਾਰਟਿੰਗ ਤੋਂ ਤਿਆਰੀ ਕਰ ਰਿਹਾ, ਤਾਂ ਆਪਣਾ ਜਿਹੜੀ PunjabGK ਦੀ ਆਪਾਂ ਪਲੇਲਿਸਟ ਸਪੈਸ਼ਲ ਬਣਾ ਕੇ ਤੁਹਾਨੂੰ ਅਪਲੋਡ ਕੀਤੀ ਪਈ ਹੈ, ਤੇ ਇੱਕ ਤੋਂ ਲੈ ਕੇ ਚੌਂਤੀ ਪੈਂਤੀ ਜਿਹੜੀਆਂ ਹੈਗੀਆਂ ਤੀਹ ਚੌਂਤੀ ਕਲਾਸਾਂ ਨੇਗੀਆਂ, ਤੇ ਉਹਦੇ ਵਿੱਚ ਟੋਟਲੀ ਇਨ ਡਿਟੇਲ ਆਪਾਂ ਸਾਰਾ ਕੁਛ ਪੁਆਇੰਟ ਬਿਲਕੁਲ ਬੇਸਿਕ ਤੋਂ ਸਟਾਰਟ ਕਰੇ ਨੇ, ਤੇ ਬਿਲਕੁਲ ਹਰ ਇੱਕ ਕਲਾਸ ਆਪਾਂ ਬੇਸਿਕ ਤੋਂ ਲੈ ਕੇ ਜਿਹੜੀ ਹੈਗੀ ਟੌਪ ਲੈਵਲ ਦੀ ਕਲਾਸ ਕੰਪਲੀਟ ਕਰੀ ਆ, ਠੀਕ ਆ। ਤੁਸੀਂ ਉੱਥੋਂ ਜਾ ਕੇ ਸਾਰਾ ਕੁਛ ਕੰਪਲੀਟ ਕਰ ਸਕਦੇ ਹੋ। ਬਾਕੀ ਮੈਂ ਉਮੀਦ ਕਰਦਾ ਦੋ ਹਜ਼ਾਰ ਛੱਬੀ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.